ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਕੌਣ ਕਹਿ ਲੂਗਾ ਜੀ ਅੱਧੇ ਘੰਟੇ ਪਹਿਲਾਂ ਮੀਂਹ ਪਿਆ।
ਹੂੰ
ਲਾਹੌਰ ਧੁੱਪ
ਤੁਸੀਂ ਮੈਨੂੰ ਛੱਡੋ ਇੱਧਰ ਪਾਪਾ ਜੀ ਦੇ ਟਾਵਰ ਦੇਖੋ।
ਮਿਲੋ ਜੀ ਇੱਧਰ ਪਾਪਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਪੁੱਛੋ ਕਿੱਥੇ ਨੂੰ ਚੱਲੇ?
ਅੱਜ ਦਾ ਪਾਪਾ ਜੀ ਨੇ ਭਾਈ ਬਹਿ ਜਾ ਬਹਿ ਜਾ ਹੀ ਕਰਾਈ ਪਈ ਐ। ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਵੀ ਸਾਰਿਆਂ ਨੂੰ।
ਕਿੱਥੇ ਨੂੰ ਚੱਲੇ ਐ?
ਮੈਂ ਕਿਹਾ ਚੱਲ ਗੇੜੀ ਸ਼ੇੜੀ ਲੈ ਆਉਂਦੇ।
ਗੇੜੀ ਛੱਡ ਤੁਸੀਂ ਮੁੰਡੇ ਆ ਗੇੜੀ ਛੇੜੀ ਲਾਉਣੀ ਤੁਸੀਂ?
ਮੈਂ ਮੁੰਡੇ ਹੀ ਲਾਈ ਕਰਦੇ ਆ।
ਨਹੀਂ ਗੇੜੀ ਛੇੜੀ ਸਿਆਲੇ ਬੰਦੇ ਦੀ ਆਏ ਹੁੰਦਾ ਵੀ ਚੱਲ ਗੁਰੂ ਘਰ ਜਾਈਏ।
ਆਹੋ ਫਿਰ ਉਹੀ ਉਹ ਫਿਰ ਮੈਂ ਗੁਰੂ ਘਰ
ਹਾਂ।
ਆਓ ਗੁਰੂ ਘਰ ਨੀ ਭਾਈ
ਜਾਈਏ।
ਗੁਰੂ ਘਰ ਵੀ ਤੇ ਰੋਪੜ ਜਾ ਕੇ ਚਾਹ ਪੀ ਆਈਏ।
ਰੋਪੜ ਜਾ ਕੇ ਚਾਹ ਪੀ ਆਈਏ ਹੋਟਲ ਤੋਂ।
ਹਾਂ, ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਟਲ ਤੋਂ ਚਾਹ
ਇੱਕ ਰੱਤੇ ਵਾਲਿਆਂ
ਅੱਜ ਤੁਸੀਂ
ਪੀ
ਦੀ।
ਇੱਕੋ ਜਿਹੇ ਜਿਹੇ ਸੂਟ ਪਾਏ ਮੈਚਿੰਗ ਜੀ ਹੋਣ ਲੱਗੀ
ਹੂੰ
ਭੈਣਾਂ ਭੈਣਾਂ ਮੈਚਿੰਗ ਕਰਦੀ ਹੁੰਦੀਆਂ।
ਅੱਛਾ।
ਅਜੇ ਇੱਕ ਦੋ ਹੋਰ ਮੈਚਿੰਗ ਵਾਲੇ ਲਿਆਉਣੇ ਆਪਾਂ।
ਹਲੇ ਲੈ ਕੇ ਆਉਣੇ ਆਪਾਂ ਨੇ ਹਾਂ ਗਰਮੀ ਆਉਂਦੀ ਆ ਕੁਛ ਉਹ ਵੀ ਤਾਂ ਸ- ਸਾਉਣ ਵੀ ਆਉਂਦਾ ਰੱਖੜੀਆਂ ਵੀ ਆਉਂਦੀਆਂ।
ਮੈਚਿੰਗ ਵਾਲੇ। ਗਰਮੀ ਹੋ ਗਈ।
ਹਾਂ।
ਚੱਲ ਰੱਖਣੀਆਂ ਤੇ ਆਪਾਂ ਨੂੰ ਪੇਕੇ ਆਉਣ ਲਾਉਣੇ ਨਾ ਥੋੜੀ ਦੇਰ।
ਨਹੀਂ ਲੈ ਦੀਦੀ ਤੁਸੀਂ ਸਰਦਾਰ ਜੀ ਦੇ ਮੰਨੇ ਮੈਂ ਬੜੇ ਵੀਰ ਦੇ ਮੰਨੂਗੀ। ਮੈਂ ਕਹਿਣਾ ਬੜੇ ਵੀਰ ਨੂੰ ਕਹਿਣਾ ਪੈਸੇ ਨਾ ਦੇ ਸੂਟ ਬਸ ਸੂਟ ਕਰ ਦੇ।
ਹਾਂ ਫਿਰ ਤਾਂ ਕੀ ਲਾ ਹੂੰ।
ਅੱਛਾ।
ਕੋਈ ਨਾ ਜਦ ਆਪਾਂ ਦੀਦੀਆਂ ਨੂੰ ਲੈਣੇ ਲੈਣੇ ਆ ਨਾਲ।
ਸਾਡੇ ਬੰਨਣੇ ਸਾਡੇ ਬੰਨਣੇ ਵਾਲੀਆਂ ਬਥੇਰੀਆਂ ਐ ਆ ਦੇਖੀ ਤਾਂ ਸਹੀ ਤੂੰ ਇੱਥੇ।
ਕੋਈ ਨਾ ਜਦ ਆਪਾਂ
ਅੱਛਾ ਫਿਰ ਨਹੀਂ ਇੱਕ ਮਿੰਟ ਸਾਡੇ ਬੰਨਣੇ ਵਾਲੀਆਂ ਬਥੇਰੀਆਂ ਤਾਂ ਐ ਕਹਿੰਦੇ ਆ ਵੀ ਦੀਦੀ ਤੁਸੀਂ ਬੰਨ ਨਹੀਂ ਸਕਦੇ ਇਹਨਾਂ ਦੇ।
ਓਹੋ, ਦੂਏ ਪਾਸੇ ਨੂੰ ਲੈ ਜੂੰਗੀ ਗੱਲ ਨੂੰ ਹਰੇ।
ਤੁਸੀਂ ਕਿਹਾ ਨਾ।
ਮੈਂ ਤੈਨੂੰ ਐਂ ਕਿਹਾ ਏ ਵੀ ਹਾਂ, ਇੱਕ ਤਾਂ ਹੁੰਦੀ ਬੰਦੇ ਦੀ ਮਜਬੂਰੀ ਭਾਈ ਵੀ ਹਾਂ ਨਾ ਚੱਲ ਵੀ ਵੀ ਭਾਈ ਜਿੱਦਾਂ ਹੁਣ ਵੀ ਕਿਸੇ ਗੁਆਂਢ ਗੁਆਂਢ ਵਾਲੀ ਭੈਣ ਤੇ ਬਣਾ ਲਈ ਹਨਾ, ਵੀ ਜਿੱਦਾਂ ਗੁਆਂਢੀਆਂ ਦੀ ਕੁੜੀ ਤੇ ਜਾਂ ਕਿਸੇ ਹੋਰ ਤੇ ਬਣਾ ਲਈ।
ਵੀ ਜਾਂ ਕਿਸੇ ਦੀ ਭੈਣ ਨੀ ਹੈਗੀ ਜਾਂ ਭਾਈ ਨੀ ਹੈਗਾ ਮਜਬੂਰੀ।
ਹਾਂ ਹਾਂ, ਕਿਸੇ ਦੀ ਜਿਹਦੀ, ਮੈਂ ਉਹਦੀ ਗੱਲ ਦੱਸਦਾ ਵੀ ਜਿਹਦੀ ਭੈਣ ਨਾ ਹੋਵੇ ਬੰਦੇ ਦੀ, ਮਜਬੂਰੀ ਹੋ ਜਾਂਦੀ ਆ।
ਹਾਂ ਆਹ
ਹੂੰ
ਹੁਣ ਹੁਣ ਮੇਰਾ ਐਂ ਤਾਂ ਇੱਕ ਦੋਸਤ ਆ, ਉਹ ਬਾਹਰ ਆ, ਮੈਂ ਉਹਦੀ ਭੈਣ ਤੇ ਹਰੇਕ ਸਾਲ ਬਣਾਉਂਦਾ ਜਾ ਕੇ।
ਆਹ ਚੀਜ਼
ਤੇ ਮੈਂ ਦੁੱਧ ਪਾਉਂਦਾ ਪਾਉਂਦਾ ਹੀ ਜਾ ਜਾਂਦਾ, ਉਹ ਉਹਨੂੰ ਵੀ ਪੱਕਾ ਪਤਾ ਹੁੰਦਾ, ਨਾਲੇ ਚੱਲ ਛੋਟਾ ਭਾਈ ਉਹਦਾ ਇੱਧਰ ਹੈਗਾ ਏ, ਪਰ ਫੇਰ ਵੀ ਉਹਨੂੰ ਪਤਾ ਹੁੰਦਾ ਵੀ ਵੀਰੇ ਨੇ ਆਣਾ ਹੀ ਆਣਾ। ਉਹਨੇ ਮੇਰੇ ਜੋਗਾ ਬੜੇ ਦੇ ਨਾਮ ਦੀ ਸਮਝ ਲੈ ਮੇਰੇ ਬੰਦ ਹੁੰਦੀ ਉਹ।
ਹੂੰ।
ਇੱਕਣਾ ਮਜਬੂਰੀ ਹੁੰਦੀ ਚੱਲ ਕਈ ਵਾਰ, ਪਰ ਸਾਡੇ ਤਾਂ ਸੁੱਖ ਨਾਲ ਮਹਾਰਾਜ ਦੀ ਕਿਰਪਾ ਨਾਲ ਚਾਰ ਪੰਜ ਨੇ ਆਉਣਾ, ਮੇਰੇ ਕਹਿਣ ਦਾ ਆਹ ਮਤਲਬ ਆ।
ਤਿੰਨ ਭੈਣਾਂ ਚਾਰ ਚਾਰ ਭੈਣਾਂ।
ਪੰਜਵੀਂ ਲੁਧਿਆਣੇ ਵਾਲੀ ਨੇ ਵੀ ਆਉਣਾ।
ਹਾਂ ਚੱਲ ਉਹ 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 ਵੀ ਆਵੇ ਭਾਈ, ਉਹਨੂੰ ਵੀ ਭੈਣ ਨੂੰ ਵੀ ਜੀ ਆਇਆਂ ਨੂੰ ਆ ਜਦੋਂ ਮਰਜੀ।
ਹੋਰ ਕਿਆ ਜੀ ਸਦਕੇ ਆਏ।
ਤੇ ਆਹ ਗੱਲ ਆ ਮੇਰੇ ਕਹਿਣ ਦੀ, ਗੱਲ ਪੁੱਠੇ ਪਾਸੇ ਨੂੰ ਲੈ ਜਾਂਦੀ ਹਰੇਕ ਬਾਰੇ।
ਸਮਝ ਗਏ।
ਨਹੀਂ ਥੋੜਾ ਟੋਨ ਤੀ ਉਹ ਗੱਲ ਕਰਨੀ ਦੀ ਟੋਨ ਸੀ ਨਾ ਇਹਨਾਂ ਦੀ ਟੋਨ ਚੇਂਜ ਹੋਈ।
ਲੈ
ਬੇਸ਼ੱਕ ਤੁਸੀਂ ਗੱਲ ਸਹੀ ਕਰੀ ਆ।
ਟੋਨ
ਤੁਹਾਡੀ ਟੋਨ ਚੇਂਜ ਸੀ। ਤੁਸੀਂ ਕਿਹੜੇ ਕਿਸੇ ਨੂੰ ਬਾਰੀ ਆਉਣ ਦਿੰਦੇ ਰਹਿਣ ਦੋ ਰਹਿਣ ਦੋ।
ਦੱਸ। ਨਾ ਭਾਈ ਮਹਾਰਾਜ ਰੱਖੇ ਸਾਰਿਆਂ ਨੂੰ ਸੁੱਖ ਹੈ ਰੱਖੜੀਆਂ
ਅੱਛਾ। ਸਰਦਾਰ ਜੀ ਨੇ ਸਾਰਿਆਂ ਨੂੰ ਦੋ ਦੋ ਸੂਟ ਦਵਾ ਦੇਣੇ ਰੱਜੀ ਦੀਦੀ ਦੀਪ ਦੀਦੀ ਸਾਰੇ ਖੁਸ਼ ਹੋ ਜਾਓ।
ਕੋਈ ਨਾ ਤੂੰ ਟੈਨਸ਼ਨ ਨਾ ਲੈ ਜਦ ਆਪਾਂ ਉਹਨਾਂ ਦੇ ਕਢਾਉਣੇ ਆ ਨਾ ਤਿੰਨ ਚਾਰ ਚੁੱਪ ਕਰਕੇ ਆਪਾਂ ਆਪਣੇ ਲਈ ਵੀ ਦੋ ਖਸਕਾ ਲੈਣੇ।
ਕੋਈ ਨਾ।
ਮੇਰੇ ਪਰਸ ਚ ਆ ਜਾਣੇ ਦੋ।
ਬਸ ਫਿਰ ਠੀਕ ਆ।
ਕੈਸ਼ ਦੇਣ ਲੱਗੇ ਹੀ ਪਤਾ ਲੱਗਣਾ।
ਹੋਰ ਕੀ ਥੋੜੇ ਦਿਨ ਪਹਿਲਾਂ ਲੈ ਕੇ ਆਉਂਗੇ ਸਵਾ ਕੇ ਫਿਰ ਪੇਕੇ ਤਾਂ ਹੀ ਜਾਉਂਗੇ ਆ ਪਾ ਕੇ।
ਠੀਕ ਆ।
ਹੋਰ ਕਿਆ ਪੇਕੇ ਤਾਂ ਹੀ ਪਾ ਕੇ ਜਾਊਂਗੀ
ਲਓ ਜੀ।
ਇੱਕ ਮੰਮੀ ਦੀ ਵੀ ਪਾ
ਆ।
ਹਾਂ।
ਲੂੰਗੀ ਮੰਮੀ ਦੀ ਤੇ ਚੱਲ ਕੁਛ ਨਹੀਂ
ਉਹ ਤਾਂ ਹਵਾ ਨਹੀਂ ਚੱਲਦੀ।
ਇੱਧਰ ਮਿਲੋ ਮਾਤਾ ਜੀ ਨੂੰ।
ਕਹਿਣਾ ਕੁਛ ਨਹੀਂ ਕਹਿਣਾ।
ਮਾਤਾ ਜੀ ਭਾਈ ਲੱਗੇ ਵੀ ਫਰਿੱਜ ਸਾਫ਼ ਕਰਨ ਹਨਾ। ਫਰਿੱਜ ਹੋ ਗਿਆ ਜੀ।
ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ।
ਹਾਂਜੀ ਹਾਂ ਲਓ ਜੀ ਭਾਈ।
ਉਹ ਲੱਗੀ ਹੈ ਭਾਈ ਆਪਣੀ ਡਿਊਟੀ ਤੇ।
ਅੱਜ ਮੰਮੀ ਵੀ ਖੁਸ਼ ਆ।
ਹੋਰ ਹੋਰ
ਫਰਿੱਜ ਸਾਫ਼ ਹੋ ਰਿਹਾ। ਮੰਮੀ ਅੱਜ ਟੌਰ ਤੈਂ ਵੀ ਬਹੁਤ ਕੱਢੀ ਵੀ ਕਿਆ ਚੱਕਰ ਆ?
ਹੋਰ ਕੱਢੀ ਵੀ ਆ।
ਕਹਿੰਦੇ ਪਾਪਾ ਘੱਟ ਆ
ਹਾਂ।
ਤੇ ਹੁਣ ਮੇਰੇ ਭੈਣ ਭਾਈਆਂ ਨੇ ਆਣਾ ਭਾਈ।
ਮੰਮੀ।
ਅੱਛਾ।
ਹੈਂ?
ਹਾਂ।
ਤੌਰ ਤਾਂ ਕੱਢਣੀ ਹੋਆ ਜਾਂ ਮੇਰੇ ਬੱਚਿਆਂ ਨੇ ਆਉਣਾ ਈ।
ਹੂੰ। ਅੱਛਾ ਹਜੇ ਪਤਾ ਨਹੀਂ ਮਤਲਬ ਕਿਹਨੇ ਕਿਹਨੇ ਆਉਣਾ।
ਹੈ ਹਾਂ ਐ ਨਹੀਂ ਪਤਾ ਕਿਹਨੇ ਆਣਾ ਆਏ ਤਾਂ ਪਤਾ ਲੱਗੂਗਾ।
ਹਜੇ ਆਏ ਨਹੀਂ ਮਤਲਬ।
ਤਾਂ ਹਜੇ ਆਏ ਨਹੀਂ ਹੈ ਆਏ ਤਾਂ ਪਤਾ ਲੱਗੂਗਾ।
ਅਹ ਨਹੀਂ ਨਹੀਂ ਮੈਂ ਕਿਹਾ ਏਦਾਂ ਨਹੀਂ ਪਤਾ ਵੀ ਕਿਹਨੇ ਕਿਹਨੇ ਆਉਣਾ।
ਹਾਂ ਇਹ ਨਹੀਂ ਪਤਾ ਹੈਗਾ ਹੁਣ ਆਏ ਤਾਂ ਪਤਾ ਲੱਗੂਗਾ ਵੀ ਕਿਹਨੇ ਕਿਹਨੇ ਆਉਣਾ ਏ।
ਕਿਆ ਪਤਾ ਭ- ਹਾਂ ਭਤੀਜੇ ਭਤੀਜੀਆਂ ਨੇ ਆਉਣਾ।
ਹਾਂ ਭਤੀਜੇ ਭਤੀਜੇ ਨੇ ਆਉਣਾ ਕਿ ਹਾਂ ਭਾਂਜੇ ਨੇ ਆਉਣਾ ਕੋ ਦੋਧੀਆਂ ਨੇ ਆਉਣਾ ਕੁਛ ਉਹ ਆਏ ਤਾਂ ਪਤਾ ਲੱਗੂਗਾ
ਹਾਂ। ਹਾਂ। ਇਹ ਆਏ ਤੇ ਪਤਾ ਲੱਗੂਗਾ। ਠੀਕ ਆ ਠੀਕ ਆ।
ਹੋਰ ਭਾਈ ਹੋਰ। ਚੱਲ ਮੈਂ ਫਰਿੱਜ ਧੋ ਲਵਾਂ ਹੁਣ
ਤੇ ਫਰਿੱਜ ਧੋ ਲਵਾਂ। ਭਾਈ ਮਾੜਾ ਜਿਹਾ ਦੱਸੋ ਵੀ ਭਾਈ ਕਿਹਨੇ ਵੀ ਆ- ਕਿਹਨੇ ਆਉਣਾ?
ਤੇ ਮੈਂ ਤੁਹਾਨੂੰ ਦੱਸਦੀ ਕਿਆ ਗੱਲ ਹੋਈ ਰਾਤ ਰਾਤ ਕੋਈ ਕੰਮ ਜਿਹਾ ਕਰਕੇ ਅਸੀਂ ਤੇ ਮੈਨੂੰ ਮੈਸੇਜ ਆਇਆ ਵੇ ਤਾਂ ਇੰਸਟਾ ਤੇ ਮੈਂ ਰਿਕੁਐਸਟਾਂ ਚੈੱਕ ਕਰ ਰਹੀ ਸੀਗੀ ਤੇ ਉੱਥੇ ਰਿਕੁਐਸਟ ਆਈ ਵੀ ਸੀਗੀ ਇਹਨਾਂ ਦੀ ਤੇ ਇਹਨਾਂ ਨੇ ਕਿਹਾ ਵੀ ਮੇਰਾ ਅਰਜੈਂਟਲੀ ਵੀ ਮੈਸੇਜ ਚੱਕੋ ਵੀ ਅਸੀਂ ਬੁੱਧਵਾਰ ਨੂੰ ਮੁੜ ਜਾਣਾ ਬਾਹਰ ਨੂੰ।
ਹੂੰ। ਅੱਛਾ ਬਾਹਰੋਂ ਆਏ ਵੇ ਆ।
ਬਾਹਰੋਂ ਐਵੇਂ ਯੂਕੇ ਸਾਈਡ ਤੋਂ ਇਹਨਾਂ ਨੇ ਆਉਣਾ ਹੁਣ ਇਸ ਟਾਈਮ ਨਵਾਂ ਸ਼ਹਿਰ ਕੋਲੋਂ।
ਓਕੇ। ਓ
ਕਹਿੰਦੇ ਵੀ ਜੇ ਤੁਸੀਂ ਸਾਡੀ ਪਹਿਲਾਂ ਰਿਕੁਐਸਟ ਚੱਕ ਲੈਂਦੇ ਵੀ ਜਦ ਆਪਾਂ ਖਟਕੜ ਕਲਾਂ ਗਏ ਸੀਗੇ ਉਧਰ ਬੰਗਿਆਂ ਕੋਲ ਗਏ ਤੇ ਵੀ ਅਸੀਂ ਤੁਹਾਨੂੰ ਜਦ ਮਿਲ ਲੈਣਾ ਤਾਂ। ਮੈਂ ਕਿਹਾ ਚਲੋ ਤੁਹਾਡਾ ਦਾਣਾ ਪਾਣੀ ਭਾਈ ਇੱਥੇ ਵੀ ਲਿਖਿਆ ਵਾ ਤੁਸੀਂ ਚੁਗਣਾ।
ਹੂੰ। ਹੂੰ।
ਫੇਰ ਅੱਜ ਮਾਲਾਂ ਗਏ ਵੇ ਆ ਹੁਣ ਠੀਕ ਆ।
ਹੂੰ।
ਹੁਣ ਮੰਮੀ ਕਹਿੰਦੇ ਵੀ ਉੱਥੇ ਤੇ ਤੁਰ ਪਏ ਵੀ ਹੁਣ ਤੁਹਾਡੇ ਕੋਲ ਆਉਣਾ ਉਹਨਾਂ ਨੇ।
ਹੂੰ। ਠੀਕ ਹੈ। ਅੱਛਾ ਮਤਲਬ ਬਾਹਰੋਂ ਫੈਮਿਲੀ ਆਈ ਹੋਈ ਹੈ।
ਹੂੰ। ਹਾਂ ਅੰਨੀ ਮੇਰੀ ਵੀ ਨੀ ਨਾ ਗੱਲ ਹੋਈ ਹੈਗੀ।
ਹਜੇ ਪੱਕਾ ਨਹੀਂ ਪਤਾ।
ਆਂਦੇ ਤਾਂ
ਆਉਣਾ ਤਾਂ ਉਹਨਾਂ ਨੇ ਪੱਕਾ ਏ ਇਹ ਨਹੀਂ ਪਤਾ ਵੀ ਮਤਲਬ ਆਪਣੇ ਕਿਆ ਰਿਸ਼ਤਾ ਲੱਗਦਾ ਹੈ ਐਂ ਕਰਕੇ ਕਹਿੰਦੇ।
ਨਹੀਂ ਨਹੀਂ, ਆਉਣਾ ਤਾਂ ਓਹੋ। ਰਿਸ਼ਤਾ ਕਿਆ ਲੱਗਦਾ ਮੇਰੇ ਕਹਿਣ ਦਾ ਮਤਲਬ ਆਏ ਆ ਵੀ ਹਜੇ ਆਪਾਂ ਨੂੰ ਆਏ ਨਹੀਂ ਪਤਾ ਵੀ ਬਾਹਰੋਂ ਆਏ ਵੇ ਕਿੱਥੋਂ ਆਏ ਵੇ ਹਨਾ?
ਹਾਂਜੀ ਹਾਂਜੀ ਨਹੀਂ ਬਾਹਰੋਂ ਪੱਕਾ ਏ।
ਠੀਕ। ਅੱਛਾ।
100% ਸ਼ੋਰ ਆ ਵੀ ਯੂਕੇ ਤੋਂ ਆਏ ਵੇ ਆ ਉਹ ਠੀਕ ਹੈ ਇੱਥੇ ਇੰਡੀਆ ਦੇ ਵਿੱਚੋਂ ਨਵਾਂ ਸ਼ਹਿਰੋਂ ਆਏ ਵੇ ਆ।
ਠੀਕ ਹੈ। ਠੀਕ ਹੈ।
ਹਾਂ।
ਨਵੇਂ ਸ਼ਹਿਰ ਦੇ ਵਸੂਲੀ ਉਹ।
ਐ ਨਹੀਂ ਪਤਾ ਵੀ ਕਿਆ ਲੱਗਦੇ ਆ ਹਲੇ ਉਰੇ ਆਏ ਤੇ
ਆਪਣੇ ਕਿਆ ਜਿਵੇਂ ਕਹਿ ਨੀ ਦਿੰਦੇ ਵੀ
ਚਲੋ।
ਪਤਾ ਲੱਗੋ।
ਭੂਆ ਏ ਸਾਡੀ ਮਾਸੀ ਏ ਸਾਡੀ।
ਆਹੋ, ਚਲੋ। ਸਾਡੇ ਤਾਂ ਭਾਈ ਵੀਡੀਓ ਦੇਖਣੇ ਵਾਲੇ ਸਾਰੇ ਬੂਆ ਭੂਆ ਮਾਸੀਆਂ ਤਾਈਆਂ ਹੈਂ।
ਤਾਂ ਹੀ ਤਾਂ ਮੈਂ ਕਹਿਣੀ ਆ ਮੰਮੀ ਆ ਜਾ
ਇੱਕ ਹੋਰ ਚੀਜ਼ ਆ ਅੰਮ੍ਰਿਤਸਰ
ਸਭ ਆਪਣੇ ਆ ਭਾਈ।
ਸਾਰੇ ਆਪਣੇ ਹੀ ਆ।
ਵੱਲ ਭੂਆ ਕਹਿੰਦੇ ਆ ਤੇ ਰੋਪੜ ਵੱਲ ਬੂਆ ਕਹਿੰਦੇ ਆ।
ਜਿਹੜਾ ਭਾਈ ਪਿਆਰ ਕਰਦਾ ਉਹ ਆਪਣਾ ਹੀ ਹੁੰਦਾ।
ਹਾਂ।
ਕੋਈ ਕਮੈਂਟਾਂ ਵਿੱਚ ਕਰਦੇ ਆ ਭਾਈ ਅੰਮ੍ਰਿਤਸਰ ਵੱਲ ਭੂਆ ਕਹਿੰਦੇ ਆ।
ਹਾਂ ਉਧਰ ਭੂਆ ਕਹਿੰਦੇ ਸਾਡੇ ਵੱਲ ਬੂਆ ਕਹਿੰਦੇ ਨੇ ਬੂਆ ਜੀ।
ਰੋਪੜ ਵੱਲ ਬੂਆ ਹੀ ਕਹਿੰਦੇ ਆ।
ਹਾਂ।
ਬੂਆ।
ਤੇ ਬਾਕੀ ਹੁਣ ਭਾਈ ਆਏ ਤੇ ਪਤਾ ਲੱਗੂਗਾ ਜੀ ਵੀ ਹਨਾ ਕਿੰਨੇ ਮੈਂਬਰ ਆ
ਬੂਜੀ ਭੂਜੀ।
ਹੂੰ।
ਤੇ ਕਿੱਥੋਂ ਆਏ ਵੇ ਸਾਡੇ ਕੀ ਲੱਗਦੇ ਆ।
ਹਮ।
ਤੇ ਸਰਦਾਰ ਜੀ ਨੇ ਖੁਸ਼ ਹੋ ਕੇ ਬਿਸਕੁਟ ਪਕੌੜੀਆਂ ਤੇ ਲਿਆਂਦੇ ਨਾਲ ਮੇਰੀ ਤੇ ਦੀਦੀ ਦੀ ਫੇਵਰੇਟ ਚਮਚਮ ਵੀ ਲਿਆਂਦੀ।
ਤੇ ਅਸੀਂ
ਅਸੀਂ ਇੱਕ ਇੱਕ ਛਕ ਵੀ ਲਏ।
ਅਸੀਂ ਤਾਂ ਖਾ- ਅਸੀਂ ਉਦਘਾਟਨ ਕਰ ਵੀ ਦਿੱਤਾ।
ਮੈਨੂੰ ਤਾਂ ਲੱਗਾ ਬਰਫੀ ਲਿਆਂਦੀ ਮੈਂ ਬਰਫੀ ਖਾਣ
ਮੈਨੂੰ ਲੱਗਿਆ ਰਸਗੁੱਲੇ ਆ।
ਹੈ ਮੰਮੀ?
ਗੱਲ ਸੁਣੋ ਤੁਸੀਂ ਪਹਿਲਾਂ ਹੀ ਝੂਠੇ ਕਰਦੇ ਹੈ।
ਹੂੰ। ਹਾਂ
ਮੰਮੀ।
ਐ ਨਹੀਂ ਹੁੰਦਾ।
ਦੱਸ। ਇਹਨਾਂ ਨੂੰ ਪਹਿਲਾਂ ਹੀ
ਹੁਣ ਸਾਡੇ ਨਿਆਣਿਆਂ ਨੇ ਆਉਣਾ ਤਾਂ ਹੈ।
ਉਹ ਨਿਆਣਿਆਂ ਨੂੰ ਵੀ ਦੇ ਦੇਣੇ ਇੱਕ ਇੱਕ।
ਹੈਂ?
ਹੋਰ ਲੈ ਆਓ ਫਿਰ ਕੁਛ ਖਾਣ ਨੂੰ। ਬਰਫੀ ਲੈ ਆਓ।
ਲੈ, ਹੁਣ ਅਗਲਾ ਆ- ਆ ਇੱਥੇ ਪਹੁੰਚ ਗਿਆ।
ਇੱਥੇ ਆ ਜਾਓ ਤੁਸੀਂ ਬਰਫੀ
ਉਹ ਚਲੋ ਕੋਈ ਨਾ ਉਹ ਵੀ ਆਪਣੇ ਵਰਗੇ ਹੀ ਆ।
ਉਹ ਫਿਰ ਉਹਨਾਂ ਦੇ ਜਾਣ ਤੋਂ ਬਾਅਦ ਚ ਖਾ ਲਾਂਗੇ ਨਾ।
ਮੈਂ ਇਸ ਨੂੰ ਬੰਦੇ
ਚਲੋ ਕੋਈ ਨਹੀਂ ਤੇ ਬਾਈ ਜੀ ਧੰਨਵਾਦ ਆ ਇਹਨਾਂ ਦਾ ਬਹੁਤ ਬਹੁਤ ਜਿਹੜੇ ਸਾਨੂੰ ਇੰਨਾ ਪਿਆਰ ਕਰਦੇ ਹਨਾ ਐਡੀ ਦੂਰੋਂ ਸਾਨੂੰ ਮਿਲਣ ਆ ਰਹੇ ਆ। ਤੇ ਉਹਨਾਂ ਦੇ ਆਏ ਤੇ ਮਿਲਦੇ ਆ ਜੀ ਫਿਰ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ।
ਚਲੋ ਚਲੋ ਅੰਦਰ ਨੂੰ ਚੱਲਦੇ ਹਾਂ ਗਰਮੀ ਬਹੁਤ ਆ।
ਆ ਜਾਓ ਅੰਦਰ ਹੀ ਆ
ਚਲੋ ਅੰਦਰ ਨੂੰ ਚੱਲਦੇ ਆ। ਆ ਜਾਓ।
ਮੇਰੇ ਵੱਲੋਂ ਜੀ ਸਪੈਸ਼ਲ ਸਤਿ ਸ੍ਰੀ ਅਕਾਲ। ਮੈਂ ਲੈ ਕੇ ਆਇਆ ਜੀ ਆਪਣੇ ਰਿਸ਼ਤੇਦਾਰ ਸਤਿ ਸ੍ਰੀ ਅਕਾਲ ਜੀ। ਹਾਂਜੀ ਹਾਂ।
ਸਤਿ ਸ਼੍ਰੀ ਅਕਾਲ।
ਹਾਂ। ਅੱਜ ਤਾਂ ਠੰਡ ਬਹੁਤ ਪੈ ਰਹੀ ਹੈ।
ਭਾਜੀ ਲਾਈਟ ਵੀ ਔਨ ਕਰ ਦਿਓ।
ਹਾਂਜੀ ਸ਼ੁਭ।
ਠੀਕ ਹੈ ਚਲੋ ਪਹਿਲਾਂ ਇੱਥੇ ਹੀ ਚੱਲੋ ਇੱਥੇ ਆਪਾਂ ਲੱਭ ਲਾਂਗੇ।
ਪਹਿਲਾਂ ਜਿਹੜੀ ਮੰਜ਼ਿਲ ਮਿਲ ਗਈ ਉਹ ਦੇਖੀਏ। ਸਹੀ ਹੈ ਸਹੀ ਹੈ। ਲਿਖਿਆ ਵਾ ਨਹੀਂ ਇੱਥੇ ਖੈਰਾਬਾਦ ਲਿਖਿਆ ਵਾ।
ਇਹਨਾਂ ਨੂੰ ਇਹਨਾਂ ਨੂੰ ਪਹਿਲਾਂ ਖੈਰਾਬਾਦ ਪੈ ਜਾਂਦਾ ਫਿਰ ਫੂਲ ਆਉਂਦਾ ਜੀ।
ਅੱਛਾ।
ਮੇਨ ਰੋਡ ਪਰ ਖੈਰਾਬਾਦ ਲਿਖਿਆ ਹੋਇਆ ਵਾ। ਉੱਥੇ ਫੂਲ
ਹੁਣ ਹੁਣ ਚਾਚਾ ਜੀ ਬੁੱਢੇ ਭੋਰੇ ਵਿੱਚ ਨੂੰ ਆਏ ਹੋਣੇ ਹੈ ਜੀ?
ਹਾਂ ਬੁੱਢੇ ਭੋਰੇ ਤੋਂ
ਤਾਂ ਹੀ ਹਾਂਜੀ
ਹੁਣ ਤੁਸੀਂ ਲਿਖਵਾ ਦਿਓ ਉੱਥੇ। ਥੱਲੇ। ਲਿਖਵਾ ਦਿਓ ਹੋਰ ਵੀ ਆਣਗੇ ਹੋਰ ਵੀ ਪਜ਼ਲ ਹੁੰਦੇ ਆ।
ਉਹਦਾ ਹਾਰਡ ਆ।
ਹਾਂਜੀ।
ਜੇ ਬੰਦੇ ਨੇ ਫਸਟ ਟਾਈਮ ਆਉਣਾ ਉਹਦੇ
ਬਿਲਕੁਲ, ਬਿਲਕੁਲ।
ਮੈਂ ਤਾਂ ਹੀ
ਕਾਫੀ ਖੇਤਾਂ ਖੂਤਾਂ ਦੇ ਵਿੱਚੋਂ ਦੀ ਹੋ ਕੇ ਆਉਣਾ ਪੈਂਦਾ
ਹਾਂਜੀ ਹਾਂਜੀ।
ਰਾਈਟ ਹਾਂਜੀ
ਮੈਂ ਤਾਂ ਹੀ ਤੁਹਾਡੇ ਨਾਲ ਆਇਆ ਨਹੀਂ ਮੈਂ ਲੋਕੇਸ਼ਨ ਤੇ ਤੁਸੀਂ ਉਲਝ ਜਾਣਾ। ਲੋਕੇਸ਼ਨ ਦਾ ਤਾਂ ਸਿਸਟਮ ਇਹ ਹੈ ਇੱਕ ਮੋੜ ਗਲਤ ਮੋੜ ਲਓ ਉਹਨੇ ਉੱਧਰਲੀ ਸਾਈਡ ਨੂੰ ਚੱਕ ਲੈਣੀ।
ਹਾਂਜੀ, ਹਾਂ।
ਉਹਦੇ ਪਾਸੇ ਘੁਮਾਉਂਦੀ ਫਿਰੀ ਜਾਂਦੀ ਆ ਫਿਰ ਉਹ।
ਪਤਾ ਨਹੀਂ ਸੀ ਲੱਗਣਾ ਲੋਕੇਸ਼ਨ ਤੇ।
ਹਾਂ।
ਹੋਰ ਕੀ ਹੋਰ ਕੀ ਹੋਰ ਕੀ।
ਆ ਲੋਕੇਸ਼ਨ ਤਾਂ ਜਿਹੜੀ ਆਪਣੀ ਆਪ ਬਣਾ ਦੀ ਉਹੀ ਲੋਕੇਸ਼ਨ ਆ ਬਸ ਜਿਹੜੇ ਦਿਮਾਗ ਨੇ ਇੱਕ ਵਾਰ ਜਿੱਥੇ ਨੂੰ ਲੰਘ ਗਿਆ ਬੰਦਾ ਲੰਘ ਗਿਆ ਬਸ।
ਲੰਘ ਗਏ।
ਹਾਂ ਪੁੱਤ।
ਨੂਰੂ?
ਨਹੀਂ ਉਹ ਕਿਹਦਾ ਸਾਡਾ ਮੁੰਡਾ ਇਹ ਵੀ ਏਦਾਂ ਹੀ ਆ। ਇੱਕ ਵਾਰੀ ਜਿਹੜੀ ਰੋਡ 'ਚ ਨਿਕਲ ਜਾਂਦਾ ਨਾ ਜਿਹੜਾ ਗੱਡੀ
ਇੱਕ ਵਾਰ ਜੇ ਆ ਜਾਵੇ ਨਾ ਕਿਤੇ ਭੁੱਲਦਾ ਨਹੀਂ ਹੈਗਾ ਫਿਰ।
ਡਰਾਈਵਰ ਦਾ ਕੰਮ ਇਹ ਹੁੰਦਾ ਜੀ।
ਹਾਂਜੀ।
ਹਾਂਜੀ।
ਡਰਾਈਵਰ
ਡਰਾਈਵਰ
ਇੱਕ ਵਾਰ ਇਹ ਬਸ ਦਿਮਾਗ ਚੋਂ ਜਿੱਧਰ ਚੱਲ ਗਏ ਫੇਰ ਨਹੀਂ ਇਹਨੇ ਭੁੱਲਣਾ। ਫਿਰ ਤਾਂ ਅੱਖਾਂ ਮੀਟ ਕੇ ਲੈ ਜਾਂਦਾ।
ਅਸੀਂ ਜਿੱਦਾਂ ਲਾਸਟ ਟਾਈਮ ਅਸੀਂ ਉੱਥੇ ਗਏ ਸੀ ਜਠੇਰਿਆਂ ਦੇ ਤੇ ਅਸੀਂ ਕੱਲ੍ਹ ਕੱਲ੍ਹ ਗਏ ਆ ਨਾ ਕੱਲ੍ਹ ਅਸੀਂ ਮਤਲਬ ਉੱਥੇ ਗਏ ਤਾਂ ਮੈਂ ਕਿਹਾ ਆਪਾਂ ਜਾਣਾ। ਕਹਿੰਦਾ ਉੱਥੇ ਭੂਆ ਜੀ ਜਿੱਥੋਂ ਆਪਾਂ ਕੜ੍ਹੀ ਪੱਤਾ ਤੋੜਿਆ ਸੀ। ਮੈਂ ਕਿਹਾ ਪਤਾ ਨਹੀਂ ਮੈਨੂੰ ਯਾਦ ਨਹੀਂ। ਜਦੋਂ ਅਸੀਂ ਉੱਥੇ ਕੁ ਪਹੁੰਚੇ ਮੈਂ ਕਿਹਾ ਹਾਂ ਮੈਂ ਕਿਹਾ ਇਹੀ ਆ
ਗਏ ਜਾਣਾ ਕਿੱਥੇ ਸੀ?
ਅਸੀਂ ਇੱਧਰ ਹੁਸ਼ਿਆਰਪੁਰ ਦੇ ਕੋਲ ਆ ਸਾਡਾ ਜਠੇਰੇ।
ਜਠੇਰੇ
ਜਠੇਰਿਆਂ ਦੇ ਜਾਣਾ ਅੱਛਾ ਮੰਡੀਆਂ
ਜਠੇਰਿਆਂ ਦੇ ਮੱਥਾ ਟੇਕਣ ਜਾਣਾ ਸੀ ਹਾਂਜੀ।
ਠੀਕ ਹੈ ਠੀਕ ਹੈ ਠੀਕ ਹੈ।
ਮੈਂ ਭੁੱਲ ਗਈ ਕਿੱਥੇ ਆ ਉਹ ਮੈਨੂੰ ਲੈ ਗਿਆ ਕਹਿੰਦਾ ਮੈਨੂੰ ਪਤਾ ਭੂਆ ਜੀ ਕਿੱਥੇ ਜਾਣਾ।
ਤੇ ਤੁਹਾਡੇ ਗੋਤ ਕੀ ਹੈ?
ਭਮਰੇ ਹਾਂਜੀ।
ਭਮਰੇ ਭਮਰਿਆਂ ਨੂੰ ਜਾਂਦਾ।
ਠੀਕ
ਚਲੋ ਵਧੀਆ।
ਅਸੀਂ ਹੈਗੇ ਰਾਮਗੜੀਏ।
ਠੀਕ ਹੈ ਜੀ।
ਹਮ
ਤੇ ਆਪਣੇ ਨਵਾਂ ਸ਼ਹਿਰ ਤੋਂ ਕਿੱਥੋਂ ਆ?
ਅਸੀਂ ਕੰਮ ਆ ਨਵਾਂ ਸ਼ਹਿਰ ਤੇ ਬੰਗਿਆਂ ਦੇ ਵਿੱਚ
ਕਾਮਾ
ਬੰਗਾ ਤੇ ਨਵਾਂ ਸ਼ਹਿਰ ਦੇ
ਖੜਕੜ ਕਲਾ।
ਬੰਗਿਆਂ ਨੇ ਹਾਂਜੀ
ਬੰਗਾ ਖੜਕੜ ਕਲਾਂ
ਵਿਚਕਾਰ ਆ।
ਹਾਂਜੀ।
ਅਸੀਂ ਜਿਹੜੀ ਵੀਡੀਓ ਸ਼ੂਟ ਕੀਤੀ ਉਹਦੇ ਵਿੱਚ ਬੋਲਿਆ ਹੋਇਆ ਕਾਮਾ ਪਹੁੰਚ ਗਏ ਅਸੀਂ ਬੰਗੇ ਪਹੁੰਚ ਗਏ ਖਟਕੜ ਕਲਾਂ ਪਹੁੰਚ ਗਏ ਵੀ ਐਨ ਆਰ ਆਈ ਵੀਰਾਂ ਦਾ ਪਿੰਡ ਹੈ ਇਹ।
ਹਾਂ ਹਾਂ ਅਸੀਂ ਮੈਂ ਥੋੜੀ ਜਿਹੀ ਦੇਖੀ ਸੀਗੀ
ਹਾਂ।
ਹਾਂਜੀ।
ਕਿਉਂਕਿ ਟਾਈਮ ਨਹੀਂ ਨਾ ਇੱਥੇ ਮਿਲਦਾ।
ਮੈਨੂੰ ਪਤਾ
ਇੱਥੇ ਨਹੀਂ ਮਿਲਦਾ
ਹਾਂਜੀ ਹਾਂ।
ਉਹ ਨੱਠ ਭੱਜ ਹੁੰਦੀ ਜਾਣ ਦੀ ਵੀ ਜਾਣਾ
ਹਾਂਜੀ।
ਹਾਂ ਫਿਰ ਇਹ ਦੇਖਦੇ ਆ ਕਿਉਂਕਿ ਇਹਨਾਂ ਨੇ ਕਿਤੇ ਜਾਣਾ ਨਹੀਂ ਹੁੰਦਾ ਬਾਹਰ।
ਜਾਣਾ ਜਾਣਾ ਸਮਾਨ ਉਹ ਸਮਾਨ।
ਇਹ ਤਾਂ ਸਵੇਰੇ ਉੱਠ ਕੇ ਬ੍ਰਸ਼ ਵੀ ਬਾਅਦ ਚ ਕਰਨਾ ਪਹਿਲਾਂ ਉੱਠ ਕੇ ਵੀਡੀਓਜ਼ ਦੇਖਣੀਆਂ ਆ।
ਵਧੀਆ।
ਉੱਥੇ ਵੀ ਇਹੀ ਹਾਲ ਆ।
ਹਾਂਜੀ।
ਹੂੰ।
ਅਹ ਅਸੀਂ ਥੱਲੇ ਆਵਾਜ਼ਾਂ ਮਾਰਦੇ ਰਹੀਦਾ ਆ ਜਾਓ ਥੱਲੇ ਨੂੰ ਆ ਜਾਓ ਆ ਜਾਓ ਆ ਜਾਓ। ਪੂਰੀ ਆਪਣੀਆਂ ਵੀਡੀਓਜ਼ ਦੇਖ ਕੇ ਫਿਰ ਥੱਲੇ ਉਤਰਦੇ।
ਜਿਵੇਂ ਲੇਡੀਜ਼ ਨੂੰ ਸੀਰੀਅਲ ਦਾ ਚਸਕਾ ਹੁੰਦਾ ਵੀ ਅਸੀਂ ਪਹਿਲਾਂ ਦੇਖ ਲਈਏ ਕਿਆ ਹੁੰਦਾ ਉਹ ਅੰਦਰ ਇਹਨਾਂ ਨੂੰ ਆਉਂਦਾ ਹੈ।
ਹਾਂ। ਜਿੱਦਾਂ ਤੁਹਾਡਾ ਵਿਆਹ ਹੋਇਆ ਪੂਰਾ ਦੇਖਿਆ। ਇੱਕ
ਓਕੇ।
ਅੱਛਾ।
ਮਿੰਟ ਵੀ ਮਿਸ ਨਹੀਂ ਕੀਤਾ ਜਿੰਨਾ ਵੀ ਲਾਈਵ ਚੱਲਿਆ ਨਾ ਵਿਆਹ ਸਾਰਾ ਦੇਖਿਆ।
ਚਲੋ ਵਧੀਆ।
ਹੂੰ।
ਅਬ ਮੈਂ ਤਾਂ ਕੰਮ ਤੇ ਸੀਗੀ। ਮੈਂ ਕਿਹਾ ਕਿੱਦਾਂ ਦੇਖ ਲਿਆ ਵਿਆਹ?
ਅੱਛਾ ਜੀ।
ਹਾਂ ਕਹਿੰਦਾ ਦੇਖ ਲਿਆ ਬਹੁਤ ਸੋਹਣਾ।
ਘੁੰਮੇ ਆਏ ਤੁਸੀਂ ਕਹਿੰਦੇ ਵੀ ਮੈਂ ਤਾਂ ਘੁੰਮੇ ਆਈ ਅਸੀਂ ਤਾਂ ਘੁੰਮ ਲਏ।
ਵਿਆਹ ਵੀ ਘੁੰਮੇ ਨਾਲ।
ਹਾਂ।
ਸਹੀ ਗੱਲ ਹੈ।
ਹੋਰ ਕੀ। ਯਾਦਾਂ ਤਾਜ਼ੀਆਂ ਹੋ ਜਾਂਦੀਆਂ ਵੀ ਅਸੀਂ ਵੀ ਵਿਆਹ ਚ ਐਂ ਕਰਦੇ ਸੀ ਉਹ ਕਰਦੇ ਸੀ ਇਹ ਗੱਲ ਹੋ
ਵੀ
ਹੂੰ।
ਜਾਂਦੀ ਆ ਬਸ।
ਨਾਲੇ ਆਪਣੇ ਪਿੰਡਾਂ ਦਾ ਫ਼ਰਕ ਬਹੁਤ ਆ ਵਿਆਹ ਦਾ ਹੁਣ ਜਾਣੀ ਆ ਵੀ ਉੱਧਰ
ਬਹੁਤ ਫ਼ਰਕ ਹੈ
ਹੂੰ।
ਆਪਣੇ ਹੋਰ ਢੰਗ ਨਾਲ ਹੁੰਦੇ ਆ ਇੱਧਰ ਹੋਰ ਉਧਰ ਹਿਸਾਬ ਕਿਤਾਬ ਆ
ਹਾਂਜੀ।
ਹੁਣ ਆਪਣੇ ਤੇ ਮੋਸਟਲੀ ਪੰਜਾਬ 'ਚ ਦੇਖਿਆ ਜਾਵੇ ਜਿਹੜਾ ਵਿਆਹ ਹੁੰਦਾ ਨਾ ਸਿਰਫ ਤਿੰਨ ਕੁ ਘੰਟਿਆਂ ਦਾ ਰਹਿ ਗਿਆ।
ਪੁਰਾਣਾ ਰਿਵਾਜ।
11 ਕੁ ਵਜੇ ਪੈਲਸ ਸਟਾਰਟ ਹੁੰਦਾ 4 ਵਜੇ ਨੂੰ ਬੱਸ ਨਿਬੇੜ ਕੇ ਪਰੇ ਕਰਦੇ ਆ।
ਹੂੰ।
ਚਾਰ ਵੀ ਨਹੀਂ ਸਾਢੇ ਤਿੰਨ ਤਿੰਨ ਵਜੇ ਨੂੰ ਮਤਲਬ ਆ ਵੀ 2 ਕੁ ਵਜੇ ਤੋਂ ਬਾਅਦ ਸਾਰੇ ਜੇਬਾਂ ਕਿਹਨੂੰ ਲੱਗਦੇ ਵੀ ਪੈਸੇ ਪਾ ਦੇਵੇ ਜੇ ਲਾੜਾ ਲਾੜੀ ਬੈਠੇ ਜਾਈਏ ਵੀ ਪੈਸੇ ਆਪਣਾ ਸ਼ਗਨ ਦੇ ਕੇ ਚੱਲੀਏ ਆਪਣੇ ਆਪਣੇ ਘਰ ਨੂੰ।
ਹੂੰ।
ਹਾਂ ਹਾਂ।
ਜੇ ਤੁਹਾਡੇ ਫੋਰਨ ਤੇ ਚੱਲੀਏ ਉੱਥੇ 2 ਘੰਟਾ ਦਾ ਬਸ ਹੁਣ ਮੈਨੂੰ ਲੱਗਦਾ 2 ਘੰਟੇ ਵੀ ਨਹੀਂ ਲੱਗਦੇ ਹੁਣ।
ਮੰਮਾ ਕੁਛ ਨੀ ਕਹਿੰਦੀ।
ਨਹੀਂ ਸਾਡਾ ਤਾਂ- ਸਾਡੇ ਉੱਤੇ ਜ਼ਿਆਦਾ ਗੁੱਡ
ਹਾਂ। ਹਾਂ।
ਇਹਨਾਂ ਦਾ ਫਿਰ ਨਾਈਟ ਟਾਈਮ
ਸਾਡੇ ਉੱਥੇ ਆਪਣੇ ਸਾਰੇ ਫੰਕਸ਼ਨ ਕਰਦੇ ਆ।
ਸਾਰੇ ਕਿਆ
ਹੁਣ ਇੱਥੇ ਤਾਂ ਜਿੱਦਾਂ ਨਾ ਕਿ ਕੋਈ ਕਿਸੇ ਦੇ ਜਾ ਕੇ ਹੁਣ ਦੇਖਿਆ ਬਹੁਤ ਛੋਟਾ ਜਿਹਾ ਕਰਦੇ।
ਉੱਥੇ ਗੁਰਦੁਆਰੇ
ਹਾਂਜੀ।
ਸਾਡੇ ਤਾਂ ਵੀਕ ਪਹਿਲਾਂ ਵਿਆਹ ਸ਼ੁਰੂ ਹੋ ਜਾਂਦਾ।
'ਚ ਸਾਰੇ ਜਾਂਦੇ ਆ।
ਹਾਂਜੀ।
ਅੱਛਾ ਜੀ।
ਸਾਰੇ ਆਪਣੇ ਰਸਮ ਜਿੱਦਾਂ ਕੜਾਹੀ ਚੜਾਉਣੀ ਕਰਨਾ ਅਸੀਂ ਆਪ ਸਾਰਾ ਕੁਝ ਬਣਾਉਂਦੇ ਆ ਘਰੇ।
ਹਾਂਜੀ। ਹਾਂਜੀ, ਹਾਂ।
ਸਾਰਾ ਆਪ ਕਰੀਦਾ ਆ ਸਾਰਾ ਜੋ ਦੇਣਾ।
ਨਾਈਟ ਟਾਈਮ ਚੱਲਦਾ ਕਿ ਡੇ ਟਾਈਮ ਵੀ ਚੱਲਦਾ?
ਅਸੀਂ ਡੇ ਟਾਈਮ ਜਿੱਦਾਂ ਵਿਆਹ ਤੋਂ ਪਹਿਲਾਂ ਇੱਕ ਹਫਤਾ ਪਹਿਲਾਂ ਕੜਾਹੀ ਚੜਾਈਦਾ ਅਸੀਂ ਆਪ ਲੇਡੀਜ਼ ਅਸੀਂ ਸਾਰਾ ਆਪ ਬਣਾਉਂਦੇ ਆ।
ਓਕੇ। ਹੂੰ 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 ਹੂੰ। ਲੇਡੀ ਸੰਗੀਤ ਵਗੈਰਾ ਸਭ ਕੁਝ ਹਾਂ।
ਸਾਰਾ ਲੇਡੀ ਸੰਗੀਤ ਕਰਨਾ ਜਾਗੋ ਕਰਨੀ ਉਹ ਤੁਹਾਡੇ ਤੇ ਆ ਤੁਸੀਂ ਇੱਕ ਦਿਨ 'ਚ ਦੋਨੋਂ ਪ੍ਰੋਗਰਾਮ ਕਰਨੇ ਆ ਜਦੋਂ ਫਿਰ ਉਹ ਸਾਰਾ ਆਪਾਂ ਕਰਦੇ ਆ ਵਿਆਹ ਆ ਵਿਆਹ ਤੇ ਹੁਣ ਇੱਥੇ ਸਿਰਫ ਕੀ ਆ ਫੈਮਿਲੀ ਜਾਂਦੀਆਂ ਗੁਰਦੁਆਰੇ
ਹਾਂ, ਉਹ ਜਿਵੇਂ ਆਪਣਾ ਹਾਂ। ਹਾਂ।
ਹਾਂਜੀ ਹਾਂਜੀ।
ਲਾਵਾਂ ਦੇਖਣ ਤੇ ਬਾਕੀ ਬਾਕੀ ਹਾਲ 'ਚ ਜਾਂਦੇ ਆ।
ਬਸ ਉਹ ਅੱਜ ਹਾਂਜੀ, ਹਾਂ।
ਸਾਡੇ ਨਹੀਂ ਉੱਥੇ ਸਾਡੇ ਸਾਰਿਆਂ ਨੇ ਜੇ 200 ਬੰਦਾ 250 500 ਜਿੰਨਾ ਵੀ ਆ, ਉਹਨੇ ਸਾਰਿਆਂ ਨੇ ਗੁਰਦੁਆਰਾ ਸਾਹਿਬ ਜਾਣਾ ਪਹਿਲਾਂ। ਸਾਰੇ ਉੱਥੇ ਹੋ ਗਏ ਉੱਥੇ ਚ- ਅਹ ਵਿਆਹ ਦੇਖ ਕੇ ਉਸ ਤੋਂ ਬਾਅਦ ਜਾ
ਉੱਥੇ ਇਹ ਵੀ ਹੈਗਾ ਤੁਹਾਡੇ ਕੋਲ ਤਾਂ ਸਾਲ ਦੇ ਵਿੱਚ ਵਿਆਹ ਇੱਕ ਆਉਣਾ।
ਆ ਜਾ।
ਜਾਓ ਬਈ।
ਇੱਥੇ ਤਾਂ ਸਾਲ ਦੇ ਵਿੱਚ 12 12 ਆ ਜਾਂਦੇ ਆ।
ਇੱਥੇ ਬਿਗ ਪ੍ਰੋਬਲਮ ਕੀ ਹੈ 4 ਵਜੇ ਸੀ ਮੈਂ ਸਜੋੜੀਆਂ ਕੇ
ਤਾਂ ਸਾਡੇ ਪ੍ਰੋਬਲਮ ਨਹੀਂ ਹੈਗੀ।
ਪ੍ਰੋਬਲਮ ਨਹੀਂ ਕਹਿ ਸਕਦੇ ਮਤਲਬ ਲੇਡੀਜ਼ ਨੂੰ ਹੋ ਹੀ ਜਾਂਦਾ ਵੀ ਚਾਰ ਛੇਤੀ ਚਲੋ ਜੀ ਪੈਸੇ ਪਾ ਕੇ ਚਾਰ ਮੈਂ ਸਜੋੜੀਆਂ ਤੇ ਖੜਨੀ ਨਹੀਂ ਹੈਗੀ।
ਦੁੱਧਾਂ ਵਾਲੇ ਆ ਜਾਊਗੀ।
ਹਾਂ ਇਹ ਦੁੱਧਾਂ ਵਾਲੇ ਆ ਜਾਣਾ।
ਹਾਂ, ਜਾ ਕੇ ਧਾਰਾਂ ਧੂਰਾਂ ਚਵਾਣੀਆਂ ਆ। ਇਦਾਂ ਹੋ ਜਾਂਦਾ ਆ।
ਹਾਂ, ਫਿਰ ਸਾਡੇ ਏਦਾਂ ਸਾਡੇ ਫਿਰ ਵੀਕਐਂਡ ਤੇ ਪਤਾ ਹੁੰਦਾ ਆ ਸੈਚਰਡੇ ਸੰਡੇ ਸਾਰੇ ਮੋਸਟਲੀ ਛੁੱਟੀ ਦੇ ਹੀ ਹੁੰਦੇ ਆ ਫਿਰ ਉਦੋਂ ਹੀ ਕਰਦੇ ਆ।
ਜਿਹੜੇ ਜਾਗੋ ਜੁਗੋ ਤਾਂ ਆਪਣੇ ਪੂਰਾ ਕਰਦੇ ਜਾਈਗਾ ਆਪਣੇ ਇੱਕ ਦੋ ਦਿਨ ਪਹਿਲਾਂ ਇੱਕ ਦਿਨ ਪਹਿਲਾਂ ਕਰ ਲੈਂਦੇ ਆ।
ਅਹ ਸਾਡੇ ਅਹ ਇੱਕ ਰਾਤ ਪਹਿਲਾਂ ਜਾਂ ਹੁਣ ਅੱਜ ਕੱਲ ਇੱਕ ਗੈਪ ਡੇ ਰੱਖਣ ਲੱਗ ਗਏ ਆ।
ਇੱਕ ਦੋ ਦਿਨ ਪਹਿਲਾਂ?
Gap
ਰੈਸਟ ਡੇ ਕਰਦੇ ਆ ਫਿਰ ਉਹ ਇੱਕ ਦਿਨ ਉਹ ਕਰ ਲੈਂਦੇ ਆ।
ਕਿਤੇ ਮਹਾਰਾਜ ਨੇ ਸਬੱਬ ਬਣਾਇਆ ਜੀ ਇੰਗਲੈਂਡ ਵਾਲਾ ਵਿਆਹ ਵੀ ਸ਼ੂਟ ਕਰਾਂਗੇ।
ਹੋਰ ਕੀ ਹੋਰ ਕੀ
ਆ ਸਾਡੀ ਧੀ ਰਾਣੀ ਦੇ ਵਿਆਹ 'ਚ ਜਾਣਾ।
ਵਿਆਹ।
ਇਹਦੇ ਵਿਆਹ 'ਚ ਪਹੁੰਚਣਾ ਸੀ।
ਇੱਕ ਇਹਦਾ ਮੇਰੇ- ਮੇਰਾ ਬ੍ਰਦਰ ਇਹ ਇੱਥੇ ਮੇਰੇ ਜੀਜਾ ਜੀ ਉਹ ਜਦੋਂ ਮੈਂ ਗੁਰਪ੍ਰੀਤ ਦੇ ਵਿਆਹ ਤੇ ਆਉਣਾ ਮੈਂ ਕਿਹਾ ਹੁਣ 16 ਸਾਲਾਂ ਦੀ ਹੋ ਗਈ ਗੁਰਪ੍ਰੀਤ ਹੁਣ ਪਾਸਪੋਰਟ ਬਣਾਉਣਾ ਸ਼ੁਰੂ ਕਰ ਲਓ ਫਿਰ। ਜੇ ਤੁਸੀਂ ਗੁਰਪ੍ਰੀਤ ਦੇ ਪਾਸਪੋਰਟ ਬਣਾਓ ਫੇਰ ਹੀ ਆਉਂਗੇ।
ਉਹ ਕਹਿ ਦਿੰਦੇ ਆ ਵੀਜ਼ਾ ਮਿਲਣਾ ਪਤਾ ਨਹੀਂ ਨਹੀਂ ਸਾਨੂੰ ਭਾਈ ਇਹਦਾ ਹੁਣ ਪਰਮਾਤਮਾ ਹੀ ਜਾਣਦਾ।
ਨਹੀਂ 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 ਪਹਿਲਾਂ ਪੋਜ਼ਿਟਿਵ ਰਹੋ ਵੀ ਮਿਲ ਜੂਗਾ।
ਮਿਲ ਜਾਂਦਾ ਹੁੰਦਾ।
ਪਹਿਲਾਂ ਸਿੱਧਾ ਸੋਚੋ। ਪਹਿਲਾਂ ਸਿੱਧਾ ਸੋਚੋ ਬਾਕੀ ਦੇਖੀ ਜਾਓ।
ਉਹ ਤੁਹਾਨੂੰ ਤਾਂ ਮਿਲ ਜਾਣਾ ਤੁਸੀਂ ਤਾਂ ਯੰਗ ਆ ਸਾਨੂੰ ਅਸੀਂ 10ਵੀਂ ਪਾਸ ਧੱਕਾ ਲਾ ਕੇ ਬੈਠੇ ਆ।
ਲੈ ਤੁਹਾਨੂੰ ਪਹਿਲਾਂ ਮਿਲਣਾ ਹੈ ਪੁੱਛੋ।
ਜੇ ਜੇ- ਹਾਂ,
ਪਹਿਲਾਂ ਉਹਨਾਂ ਨੇ ਮਿਲਣਾ ਪਹਿਲਾਂ ਤੁਹਾਨੂੰ
ਪਹਿਲਾਂ ਮਿਲੂਗਾ।
ਦਸਵੀਂ ਪਾਸ ਹੋ ਧੱਕਾ ਸਟਾਰਟ
ਲੈ।
ਪਹਿਲਾਂ ਜਿਹਦੀ ਕਿਸਮਤ ਜਾਗਣੀ ਅਨਪੜ੍ਹੇ ਦੀ ਜਾਗ ਜਾਣੀ।
ਹਾਂਜੀ ਹਾਂ ਹਾਂ ਹਾਂ।
ਉਹ ਪੜ੍ਹਿਆ ਹੋਵੇ ਚਾਹੇ ਨਾ ਹੋਵੇ।
ਅਡਲਟਸ ਨੂੰ ਥੋੜਾ ਜਿਹਾ ਲੇਟ ਦਿੰਦੇ ਆ ਉਹ। ਹਾਂ ਵੀ ਉੱਥੇ ਹੀ ਰਹਿ ਜਾਣਗੇ ਉਹ ਥੋੜਾ
ਆ ਜਾਓ ਜੀ, ਆ ਜਾਓ, ਆ ਜਾਓ।
ਆ ਜਾਓ ਆ ਜਾਓ ਆ ਜਾਓ।
ਉਹ ਚੱਲ ਇਹ ਸਾਰੇ ਦਾਣੇ ਪਾਣੀ ਦੀ ਖੇਲ ਆ।
ਬਸ ਬਸ ਜੀ ਹਾਂ।
ਜਿੱਥੇ ਜਿੱਥੇ ਬੰਦੇ ਨੇ ਚੁਗਣਾ ਜਾ ਕੇ ਉੱਥੇ ਉੱਥੇ ਹੀ ਚੁਗਣਾ।
ਸਹੀ ਗੱਲ
ਕੋਈ ਵੀਜ਼ੇ ਦੀ ਲੋੜ ਨਹੀਂ ਪੈਣੀ ਜਿੱਥੇ ਜਿੱਥੇ ਦਾਣਾ ਦੂਣਾ ਮੇਰੇ ਗਿਰੇ ਹੋਏ ਹੋਣ ਲੈਂਡ 'ਚ ਤਾਂ ਫਿਰ ਚੁਗੇ ਹੋਣੇ ਜਾ ਕੇ ਅਸੀਂ।
ਸਹੀ ਗੱਲ ਹੈ ਜੀ।
ਇਹਦੇ ਵਿਆਹ 'ਚ ਪਤਾ ਨਹੀਂ ਇਹਦੇ ਵਿਆਹ 'ਚ ਚੁਗਣੇ ਜਾ ਕੇ ਪਤਾ ਨਹੀਂ ਇਹਦੇ ਵਿਆਹ 'ਚ
ਦੇਖ ਲੈ ਤੇਰੇ ਵਿਆਹ ਦੇ।
ਪਤਾ ਨਹੀਂ ਸਮਾਂ ਕਿਸੇ ਦਾ ਆਉਣਾ ਗਾਂਹ ਕਿਸੇ ਦਾ ਨਹੀਂ, ਕੁਛ ਨਹੀਂ ਕਹਿ ਸਕਦੇ।
ਬਿਲਕੁਲ ਜੀ ਬਿਲਕੁਲ।
ਠੀਕ ਹੈ। ਜੋ ਹੁਣ ਸਮਾਂ ਚੱਲਦਾ ਉਹਦੇ ਮੁਤਾਬਕ ਵਾਹਿਗੁਰੂ ਚੰਗਾ ਹੀ ਲਿਆ।
ਹਾਂਜੀ।
ਹਾਂ।
ਤੇ ਨਹੀਂ ਇਦਾਂ ਦੀ।
ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋਈ ਵੀ ਕਾਕੇ ਨੇ ਕੱਢ ਦਿੱਤਾ। ਫੇਰ ਦੱਸਿਆ ਵੀ ਐਨਵਰਸਰੀ ਆ ਮੇਰੀ ਅੱਜ।
ਆਹ ਸੋਚਿਆ ਵੀ ਅੱਜ ਘਰੋਂ ਕਾਹਤੇ ਕੱਢਿਆ ਏ।
ਆਹ ਮੈਂ ਕਿਹਾ ਇਹ ਤਾਂ ਮੇਰੇ ਵਿਆਹ
ਆ ਹੁਣ ਜੇ ਦਿਮਾਗ 'ਚ ਨਹੀਂ ਹੋਊਗਾ ਫਿਰ ਤਾਂ ਬੰਦਾ ਸੋਚੂ ਰਿਹਾ ਹੁਣ ਹੁਣ ਸਾ- ਹੁਣ ਚੱਕ ਹੁਣ ਕਹਿ ਦੇਣ ਮੈਨੂੰ ਵੀ ਅੱਜ ਦਾ ਦਿਨ ਮੈਨੂੰ ਘਰੋਂ ਕੱਢਤਾ। ਮੈਂ ਤਾਂ ਜਦੋਂ ਸੋਚਣਾ ਵੀ ਭਾਈ ਅੱਜ ਦਾ ਦਿਨ ਸਾਡੀ ਭੈਣ ਦਾ ਵਿਆਹ ਹੋਇਆ ਸੀ। ਮੈਂ ਤਾਂ ਗੱਲ ਕਰਦੇ ਆ।
ਹਾਂਜੀ।
ਜੇ ਹੁਣ ਨਹੀਂ ਪਤਾ ਫਿਰ ਤਾਂ ਬੰਦਾ ਸੋਚੂਗਾ ਹੀ ਯਾਰ।
ਕਈ ਵਾਰ ਮਾਈਂਡ ਹੋਰ ਪਾਸੇ ਲੱਗਿਆ ਹੋਇਆ ਹੁੰਦਾ।
ਮੈਂ ਸੋਚਣ ਲੱਗੀ ਮੈਂ ਕਿਹਾ ਪਤਾ ਨਹੀਂ ਕੀ ਗੱਲ ਹੋ ਗਈ ਸੀ ਵੀ ਕਾਤੇ ਕੱਢ
ਆਪਾਂ ਸੋਚਦੇ ਵੀ ਲੜਾਈ ਹੋਊਗੀ ਪਤਾ ਨਹੀਂ ਕਹਿੰਦੇ ਵੀ ਅੱਜ ਦੀਦੀ ਨੇ ਘਰੋਂ ਕੱਢਤਾ ਤਾਂ ਸੀਰੀਅਸ ਲੱਗਦਾ ਸੀਰੀਅਸ ਮੈਟਰ।
ਮੈਂ ਬਾਅਦ ਚ ਦੱਸਿਆ।
ਤੇ ਚਲੋ ਵ- ਵਧਾਈਆਂ ਭੂਆ ਜੀ
ਇੱਕ ਗੱਲ ਹੈਗੀ ਆ ਜੇ ਅੱਜ ਦੇ ਦਿਨ 32 ਸਾਲ ਪਹਿਲਾਂ ਤੁਹਾਨੂੰ ਘਰੋਂ ਕੱਢਿਆ ਤਾਂ ਅੱਜ ਤੁਸੀਂ ਬੈਠੇ ਵੀ ਕਿੱਥੇ ਹੋ?
ਹਾਂਜੀ ਬਿਲਕੁਲ।
ਇਹ ਇਹ ਵੀ ਹੈਗਾ ਜੇ ਤੁਹਾਨੂੰ ਉਹ ਨਾ ਕੱਢਦੇ ਫਿਰ ਪਤਾ ਨਹੀਂ ਕਿੱਥੇ ਹੋਣਾ ਤਾਂ ਫਿਰ ਪਤਾ ਨਹੀਂ ਕਿੱਥੇ ਹੋਣਾ ਤਾਂ ਹੁਣ।
ਸਹੀ ਹੈ।
ਤੇ ਦਾਣੇ ਦਾਣੇ ਤੇ ਮੋਹਰੇ ਆ।
ਹਾਂਜੀ ਹਾਂ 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 ਸਹੀ ਗੱਲ ਹੈ ਜੀ।
ਜਿੱਥੇ ਦਾਣਾ ਪਾਣੀ ਉੱਥੇ ਚਲੇ ਹੀ ਜਾਣਾ।
ਆਏ ਨਹੀਂ ਪਹੁੰਚ ਜਾਣਾ।
ਹਾਂਜੀ।
ਨਾ ਇਹ ਭੈਣ ਨੇ ਮੈਨੂੰ ਦੱਸੀ ਸੀ ਗੱਲ ਵੀ ਪਹਿਲਾਂ ਭੈਣ ਨੇ ਕਹਿੰਦੀ ਵੀ ਮੈਨੂੰ ਕੈਨੇਡਾ ਤੋਂ ਰਿਸ਼ਤਾ ਆਉਂਦਾ ਸੀ ਤੇ ਕਹਿੰਦੇ ਸਾਡੇ ਮੰਮੀ ਜੀ ਨਹੀਂ ਮੰਨੇ ਵੀ ਮੈਂ ਆਪਣੀ ਕੁੜੀ ਬਾਹਰ ਨਹੀਂ ਭੇਜਣੀ ਹੈਗੀ। ਹੈਂ ਉਦੋਂ ਬਾਅਦ ਭਾਜੀ ਦਾ ਇੰਗਲੈਂਡ ਤੋਂ ਇਹ ਆਏ ਹੋਏ ਸੀ ਇੱਧਰ ਇੰਡੀਆ 'ਚ ਮੈਰਿਜ ਕਰਾਉਣ।
ਠੀਕ ਹੈ ਜੀ।
ਫਿਰ ਇਹਨਾਂ ਦੇ ਰਿਸ਼ਤੇ ਬਾਰੇ ਗੱਲ ਚੱਲੀ ਤਾਂ ਉੱਧਰ ਵੀ ਜਵਾਬ ਦਿੱਤਾ ਮਾਤਾ ਨੇ ਵੀ ਨਹੀਂ ਮੈਂ ਮੈਂ ਕਰਨਾ ਨਹੀਂ ਹੈਗਾ। ਇਹਨਾਂ ਨੂੰ ਮਾਤਾ ਐਕਸਪਾਇਰ ਹੋ ਗਏ ਉਹ ਪੈਂਡਿੰਗ ਸੀ ਰਿਸ਼ਤਾ ਸੰਜੋਗ ਸੀ ਗੱਲ ਤਾਂ।
ਸੰਜੋਗ ਤੇ
ਫਿਰ ਭਾਜੀ ਨਾਲ ਸੰਜੋਗ ਸੀ ਵਿਆਹ ਕਰਾ ਕੇ ਜਦੇ।
ਹੂੰ।
ਪਰ ਜਦੋਂ ਗੱਲ ਬੰਦ ਹੋਈ ਉਹ ਫੇਰ ਸ਼ੁਰੂ ਹੋ ਜਾਂਦੀ ਹੈ।
ਹਾਂ ਹਾਂ ਹਾਂ
ਹਾਂਜੀ ਬੰਦਾ ਗੱਲ ਜਿੱਦਾਂ ਨਾ ਬੰਦ ਹੋ ਜਾਂਦੀ ਹੈ ਵਿਆਹ ਦੀ ਰਿਸ਼ਤੇ ਦੀ ਫੇਰ ਦੁਬਾਰਾ ਜਿੱਦਾਂ ਸ਼ੁਰੂ ਹੋ ਜਾਂਦੀ ਹੈ।
ਹਾਂਜੀ। ਬਿਲਕੁਲ।
ਗੱਲ ਸੰਜੋਗ ਕਾ ਬਣਦੀ ਹੈ।
ਸਾਡੇ ਇੱਦਾਂ ਹੀ ਹੋਇਆ।
ਸਾਡੇ
ਪਹਿਲਾਂ ਜਦ ਇਹ ਆਏ ਸੀਗੇ ਨਹੀਂ ਮੰਨੇ ਮੰਮੀ ਛੇ ਮਹੀਨੇ ਪੰਜ ਛੇ ਮਹੀਨੇ ਬਾਅਦ ਫਿਰ ਦੁਬਾਰਾ ਹੋ ਗਈ।
ਫੇਰ ਉਹੀ ਗੱਲ ਉੱਠ ਖੜੀ। ਸਾਡੇ ਵੀ ਇੱਕ ਨਹੀਂ ਹੋਇਆ ਬੜੇ ਮੁੰਡੇ ਦਾ।
ਹੂੰ।
ਉਹਦਾ ਵੀ ਇੱਕ ਨਹੀਂ ਹੋਇਆ ਬਹੂ ਸਾਡੀ ਬੜੀ ਜਿਹੜੀ ਆ ਲਵਪ੍ਰੀਤ ਉਹਦੇ ਨਾਲ ਵੀ ਇੱਕ ਨਹੀਂ ਹੋਇਆ। ਪਹਿਲਾਂ ਗੱਲ ਬਹੁਤ ਸੋਹਣੀ ਚੱਲੀ ਦੀ ਗੱਲ ਚੌਕੀ ਉਹਨਾਂ ਨੇ ਹਾਂ ਨਾ ਨਹੀਂ ਦਿੱਤੀ ਜਿਹੜਾ ਮੁੰਡਾ ਉਹਦੇ ਤੇ ਦੁੱਧ ਇਕੱਠਾ ਕਰਕੇ ਲੈ ਜਾਂਦੇ ਆ ਉਹਨਾਂ ਗੱਲ ਚਲਾਈ ਤੀ।
ਹੂੰ।
ਹੂੰ।
ਤਾਂ ਗੱਲ ਉਹਨਾਂ ਨੇ ਮਕਾਨ ਵੀ ਦੇਖ ਲਿਆ ਮੁੰਡੇ ਦੀ ਫੋਟੋ ਵੀ ਦੇਖ ਲਈ ਚੁੱਪ ਜੇ ਕਰ ਗਏ ਨਾ ਹਾਂ ਦਿੱਤੀ ਨਾ ਨਾ ਦਿੱਤੀ। ਉਹ ਕਹੀ ਜਾਵੇ ਤੁਸੀਂ ਦੱਸੋ ਤਾਂ ਸਹੀ ਜੇ ਹਾਂ ਕਰਨੀ ਨਾ ਕਰਨੀ ਮੈਨੂੰ ਜਵਾਬ ਦਿਓ ਵੀ ਨਹੀਂ ਤੁਸੀਂ ਕਰਨਾ ਤਾਂ ਕਿਸੇ ਕੰਢੇ ਤਾਂ ਕਰੋ ਗੱਲ।
ਹੂੰ।
ਉਹ ਕੁਛ ਨਹੀਂ ਬੋਲੇ ਨਾ ਉਹਨਾਂ ਨੇ ਜਵਾਬ ਦਿੱਤਾ ਨਾ ਉਹਨੇ ਹਾਂ ਕਰੀ ਉਹਨਾਂ ਨੇ ਐਂ ਕਹਿ- ਅਹ ਕੁਛ ਨਹੀਂ ਬੋਲੇ ਉਹ। ਮੁੰਡੇ ਨੇ ਆਪਣੇ ਕੋਲ ਤੇ ਹੀ ਮਿਲਾ ਕੇ ਸਾਨੂੰ ਕਹਿਤਾ ਕਹਿੰਦਾ ਵੀ ਉਹ ਕਹਿੰਦੇ ਮੁੰਡੇ ਦੀ ਉਮਰ ਜ਼ਿਆਦਾ ਹੈ। ਚੱਲ ਉਹਨੇ ਆਪਣੇ ਕੋਲ ਤੇ ਹੀ ਲਾ ਕੇ ਕਹਿਤਾ ਵੀ ਅਗਲਾ ਕਹਿੰਦਾ ਦੱਸ ਦੇ ਤਾਂ ਹੈ ਨਹੀਂ।
ਹੂੰ।
ਫਿਰ ਉਹਦੇ ਬਾਅਦ ਫੇਰ ਸਾਡੀ ਦੋ ਧੀ ਆ ਉਰੇ ਸਾਡੀ ਦੋ ਧੀ ਚੱਕਣ ਚੱਕਿਆ। ਉਹਨੇ ਫੋਟੋ ਦਿਖਾਈ ਉਹ ਕਹਿੰਦੇ ਰਿਸ਼ਤਾ ਕਰਾਓ। ਉਹ ਕਹਿੰਦੇ ਹੈਗੇ ਆ ਉਹਦਾ ਦੋਸਤ ਦਾ ਗਾਹਾਂ ਦੋਸਤ ਦਾ ਕੋਈ ਜਿਹਨੇ ਗੱਲ ਤੋਰੀ ਆ। ਉਹ ਕਹਿੰਦਾ ਵੀ ਦਿਖਾਓ ਕਹਿੰਦਾ ਵੀ ਰਿਸ਼ਤਾ ਕਰਾ ਦੇਣ ਕਰਾ ਦਿੰਦੇ ਕਹਿੰਦਾ ਰਿਸ਼ਤਾ ਵੀ ਦੱਸੋ ਤੁਸੀਂ ਕਰਾਈਏ ਕਹਿੰਦਾ ਹਾਂ ਕਰਾ ਦੂ ਚੱਲ। ਜਾਂ ਗੱਲ ਤੋਰੀ ਉਹੀ ਮਕਾਨ ਉਹੀ ਮੁੰਡਾ ਉਹਨਾਂ ਨੇ ਫੇਰ ਦਿਖਾਤਾ। ਫੇਰ ਕੋਈ ਬਹੂ ਨੇ ਫੇਰ ਆ ਗਈ ਦੇ ਲਾ।
ਗੱਲ ਫੇਰ
ਹਾਂਜੀ
ਸੰਜੋਗ
ਟੁੱਟੀ।
ਗੱਲ ਸੰਜੋਗਾਂ ਦੀ।
ਸਹੀ ਹਾਂ
ਬਿਲਕੁਲ ਬਿਲਕੁਲ।
ਗੱਲ ਸਾਰੀ ਸੰਜੋਗਾਂ ਦੀ ਘੁੰਮ ਫਿਰ ਕੇ ਗੱਲ ਉੱਥੇ ਚੱਲ
ਜਾਣੀ ਕਿਸੇ ਦੇ ਹੱਥ ਤੇ ਉਹਦੇ ਹੱਥ ਤੇ ਹੋਣਾ ਨਹੀਂ ਤਾਂ।
ਹਾਂਜੀ
ਹਾਂ।
ਹੂੰ
ਦੋਹਤੀ ਦੇ ਹੱਥ ਤੇ ਹੋਣਾ ਤਾਂ।
ਹਾਂ
ਉਹਨੇ ਚਲਾਈ ਫੇਰ ਗੱਲ ਤਾਂ ਹੀ ਸਿਰੇ ਲੱਗਿਆ ਵਾ।
ਬਿਲਕੁਲ ਬਿਲਕੁਲ।
ਇਹ ਹੋ ਜਾਂਦਾ ਏ।
ਸੰਜੋਗਾਂ ਦੀ ਗੱਲ ਆ ਜਾਂਦੀ ਹੈ ਜੀ।
ਜਿੱਥੇ ਦਾਣਾ ਪਾਣੀ ਚੁਗਣਾ ਉਹ ਜਦ ਮਰਜੀ ਆ ਜਾਓ ਚੁਗਣਾ ਹੀ ਚੁਗਣਾ।
ਤੁਹਾਡਾ ਤੁਹਾਡਾ ਇੱਕ ਵਾਰ 'ਚ ਹੋ ਗਿਆ ਤਾਂ?
ਹੋਰ ਕਿਆ।
ਇੱਕ ਵਾਰ ਚ ਹੋ ਗਿਆ ਤਾਂ।
ਇੱਕ ਵਾਰ ਹੋ ਗਿਆ ਅਸੀਂ ਦੇਖ ਕੇ ਆ ਕੇ ਵਾਹ ਕਰਤੀ ਬਸ ਕੋਈ ਗੱਲੇ ਨਹੀਂ ਕਰੀ ਚੀਜ਼ ਦਾ।
ਹੋਰ?
ਸਾਡਾ ਵੀ ਇੱਕ ਵੀਕ ਚ ਹੋ ਗਿਆ ਸੀ।
ਹਾਂ।
ਹੂੰ।
ਹਾਂਜੀ ਹਾਂ।
ਹਾਂ ਇੱਕ ਵੀਕ ਦੇ ਵਿੱਚ।
ਇਹਨਾਂ ਦਾ ਤਾਂ ਬਸ ਇੱਕ ਵਾਰੀ ਦੇਖ ਤਾਂ ਗਈ ਆ ਕਰਿਆ ਚਾ ਇਹਦੇ ਸੰਗ ਪਾਤਾ।
ਹਾਂ
ਸਾਡੇ ਤਾਂ ਦੇਖ ਦੇਖਿਆ ਵੀ ਨਹੀਂ ਹੋਇਆ।
ਫੋਟੋ ਪਰੇ ਦੇਖਿਆ ਫੋਟੋ ਪਰੇ।
ਸਾਡੇ ਤਾਂ ਪਿੰਡ 'ਚ ਪਤਾ ਵੀ ਨਹੀਂ ਸੀ ਮੇਰਾ ਵਿਆਹ ਆ ਜਦੋਂ ਪਤਾ ਸੀ ਵਿਆਹ ਆਇਆ ਉਹਨਾਂ ਦੇ ਸੋਚਦੇ ਸੀ ਮੇਰੇ ਭਰਾ ਦਾ ਹੈ। ਜਦੋਂ ਮਾਈਆਂ ਨੂੰ ਪਤਾ ਲੱਗਾ ਮੇਰਾ।
ਤਾਂ ਹੀ ਮੈਂ ਤਾਂ ਸਭ ਤੋਂ ਛੋਟੀ ਵਿਆਹ ਤੀ ਭਾਈ ਬੜੇ ਬੈਠੇ ਆ ਮੈਂ ਤਾਂ ਛੋਟੀ ਤੋਂ ਵੀ ਚੱਲ ਜਾ ਤੋੜ ਬਾਈ। ਉਹ ਤਾਂ ਹੀ ਭੈਣ ਉਸ ਹਿਸਾਬ ਨਾਲ ਕਹਿੰਦੀ ਵੀ ਮੈਨੂੰ ਕੱਢਤਾ ਐਸੀ ਕੱਢਤਾ।
ਹਾਂਜੀ ਹਾਂ ਸਹੀ ਗੱਲ ਹੈ।
ਬੜੇ ਭਾਈ ਵਿਆਹ ਨੂੰ ਬੈਠੇ ਤੇ ਭੈਣ ਦਾ ਪਹਿਲਾਂ ਕਰਤਾ। ਹੈ ਭੈਣ ਕਹਿੰਦੀ ਮੇਰੀ 17 ਸਾਲ ਦੀ ਉਮਰ ਦੀ ਜਾਂ ਮੇਰੀ ਵਿਆਹ ਕਰਾ
ਹਾਂ ਅੱਛਾ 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 ਜੀ
ਅੱਛਾ।
ਕਰਤਾ।
ਹਾਂ ਤਾਂ
ਇੰਨੇ ਸਾਲ ਛੋਟੇ ਕਰ ਦਿੰਦੇ ਸੀ।
ਹੂੰ
ਉਹ ਜਦ ਜਦ ਨਹੀਂ ਤੇ ਇੰਨੇ ਉਮਰ ਉਮਰਾਂ ਦਾ।
ਜਦ ਨਹੀਂ ਤੇ ਜਦ ਹੋ ਜਾਂਦੇ
ਜ਼ਿਆਦਾ ਹਾਂ
ਹਾਂ।
ਤੇ ਕਰ ਦਿੰਦੇ ਤੇ।
ਹੂੰ
ਅਸੀਂ ਆਪਣੀ ਕੁੜੀਆਂ ਦਾ 18ਵੇਂ ਸਾਲ ਵਿੱਚ ਦੀ ਬੜੀ ਕੁੜੀ ਜਦ ਮੈਂ ਆਪਣੀ ਕੁੜੀ ਦਾ ਵਿਆਹ ਕਰਤਾ।
ਹਾਂਜੀ
ਉਹ ਜਦ
ਹੂੰ
ਉਹ ਤੋਂ ਬਾਅਦ
ਬਜ਼ੁਰਗ ਇਹੋ ਜਿਹੇ ਹੁੰਦੇ ਤੇ ਨਾ ਉਹ ਕਹਿੰਦੇ ਤੇ ਵੀ ਕੁੜੀਆਂ ਆਪਣੇ ਘਰੇ ਜਾਣ ਠੀਕ ਹੈ ਛੇਤੀ।
ਹਾਂਜੀ।
ਪਰ ਹੁਣ ਰੀਤੀ
ਬਿਲਕੁਲ ਹਾਂਜੀ
ਹੋਰ?
ਰਿਵਾਜ ਦੇ ਚੱਲੇ ਵੀ 30 ਸਾਲ ਦੀ ਕਰਨੀ ਹੈ ਜੀ
ਹਾਂ
ਹਾਂਜੀ
ਕੋਈ ਕਹਿੰਦਾ ਨੌਕਰੀ ਮਿਲ ਜਾਵੇ ਕੋਈ ਕਹਿੰਦਾ ਸੈਟਲ ਹੋ ਜਾਵੇ ਕੋਈ ਫਲਾਣਾ ਢਿਮਕਾਣਾ ਲੰਬੀਆਂ ਜ਼ਿਆਦਾ।
ਪੜ੍ਹਾਉਣੀ ਹੈ ਲਿਖਾਉਣੀ
ਜਦ ਤਾਂ 18 ਸਾਲ ਦੀ ਇਹਦੇ ਜਵਾਕੜੀ ਹੁੰਦੀ ਨਹੀਂ ਸੀ ਪਹਿਲਾਂ ਬੁੜਿਆਂ ਨੂੰ ਫਿਕਰ ਪੈ ਜਾਂਦਾ ਵੀ ਕੁੜੀ ਮੰਗਦੀ ਏ
ਹੂੰ
ਹਾਂਜੀ।
ਹੂੰ
ਵਿਆਹ ਦੀ ਏ। 15 15 ਸਾਲ ਦਾ ਇੱਕ ਇੱਕ ਰੁਪਿਆ ਦੇ ਕੇ ਤਾਂ ਰਿਸ਼ਤਾ ਕਰਿਆ ਹੁੰਦਾ ਤੇ ਵੀ ਇੰਨੇ ਰੁਪਿਆ ਦੇ ਤਾ ਜੀ
ਹੂੰ
ਹੂੰ।
ਤੁਹਾਡਾ ਮੁੰਡਾ ਸਾਡਾ ਸਾਡੀ ਕੁੜੀ ਤੁਹਾਡੀ।
ਹਾਂਜੀ
ਹੂੰ
ਐਨੀ ਤਰੀਕ ਨੂੰ ਇਹਦੀ ਉਮਰ ਪੂਰੀ ਹੋਣੀ ਹੈ ਜੀ ਆਪਣਾ ਮਕਲਾਵਾ ਲੈ ਜਿਓ।
ਅੱਗੇ ਦੇ
ਉਹਨੂੰ ਅੱਜ ਕੱਲ੍ਹ ਪੁੱਛ ਕੇ ਨੂੰ ਮਕਲਾਵਾ ਕਿਸੇ ਨੂੰ ਪਤਾ ਨਹੀਂ ਮਕਲਾਵਾ ਕਿਆ ਹੁੰਦਾ।
ਹੂੰ
ਕਿਆ ਹੁੰਦਾ ਏ ਹੋਰ?
ਹੂੰ
ਉਹ ਸਮਾਂ ਹੀ ਏਦਾਂ ਦਾ ਜ਼ਿਆਦਾ।
ਅੱਗੇ ਨਹੀਂ ਤੇ ਇੱਕਣਾ ਕਰਦੇ ਹੁੰਦੇ ਅੱਗੇ ਜਦੇ ਦੇਖ ਕੇ ਦੇਖ ਸਕੀ ਘਰ ਵੀ ਨੀ ਤਾਂ ਕਰਦੇ ਹੀ ਹੁੰਦੇ ਹੈਗੇ।
ਹਾਂਜੀ
ਬਸ ਇੱਕ ਇੱਕ ਦੇ ਸ਼ਗਨ ਪਾ ਜਾਣਾ ਬਸ।
ਜਾਂ ਜਿੱਕਣ ਬੁੜੇ ਕਰਿਆ ਕਰਿਆ ਜਿੱਕਣਾ ਬੁੜੇ ਕਰਿਆ ਜਦ
ਹੂੰ
ਹੋਰ?
ਕਰਿਆ ਹੈ। ਨਾ ਮੁੰਡਾ ਕੁੜੀ ਨੂੰ ਦੇ ਦਿੰਦੇ ਨਾ ਕੁੜੀ ਮੁੰਡੇ ਨੂੰ ਦੇ ਦਿੰਦੇ ਸੀ ਬਸ।
ਹੂੰ
ਵਧੀਆ ਚੱਲਦੇ ਤੇ ਰਿਸ਼ਤੇ। ਹੁਣ ਜਿੰਨੇ ਹੀ ਕਹਾਂਗਾ ਇੰਪਰੂਵਮੈਂਟ ਹੋਈ ਜਾਂਦੀ ਹੈ ਉਨੇ ਹੀ ਰਿਸ਼ਤੇ ਥੋੜੇ ਡਾਮਾਡੋਲ ਹੁੰਦੇ ਜਾਈ ਜਾਂਦੇ ਸਮੇਂ ਦੇ ਹਿਸਾਬ ਨਾਲ।
ਸਹੀ ਆ ਹੂੰ
ਹੂੰ
ਨਾ ਕੁੜੀ ਹੋਵੇ ਕੋ ਆਵੇ ਨਾ ਮੁੰਡਾ ਹੋਵੇ ਕੋ ਆਵੇ ਚੱਲ।
ਹੂੰ
ਸਾਰੇ ਵੈਲ ਸੈਟਲਡ ਹੋ ਗਏ ਤਾਂ ਹੋਰੇ ਕੁਛ ਸੈੱਟ ਅਪ ਸੈੱਟ ਹੀ ਹੋ ਗਿਆ ਕੰਮ।
ਹੋਰ ਹੁਣ
ਵੈਲ ਸੈਟਲਡ ਨਹੀਂ ਕਹਿ ਸਕਦੇ ਇਹਨੂੰ।
ਹੁਣ ਹੁਣ ਤਾਂ ਨਹੀਂ ਪਤਾ ਲੱਗਦਾ ਕੁਝ ਵੀ।
ਹਾਂ
ਜਿਹੜਾ ਵੀ ਨਾ ਕੁੜੀ ਤਕਲੀਫ ਝੱਲੇ ਨਾ ਮੁੰਡਾ ਤਕਲੀਫ ਝੱਲੇ ਕੋਈ ਮਤਲਬ ਜਦ ਤਾਂ ਹੁੰਦਾ ਤਾਂ ਵੀ ਇਹ ਆ ਹੁੰਦਾ ਤਾਂ ਜਦ ਜੇ ਮੀਆਂ ਬੀਬੀ ਲੜ ਵੀ ਪਏ ਹੈਂ ਕੁੜੀ ਸੋਚਦੀ ਹੁੰਦੀ ਵੀ ਮੈਂ ਮੰਮੀ ਨੂੰ ਦੱਸੂਗੀ ਆਪਣੀ ਨੂੰ।
ਹੂੰ।
ਮੰਮੀ ਨੇ ਆਉਣਾ 15 ਦਿਨ ਬਾਅਦ ਕਿਤੇ ਮਿਲਣ ਜਾਂ ਮਹੀਨੇ ਬਾਅਦ ਜਦ ਨੂੰ ਤਾਂ ਗੱਲਾਂ ਭੁੱਲ ਵੀ ਜਾਂਦੇ ਵੀ ਲੜਾਈ ਹੋਈ ਸੀ।
ਇਹ ਹੋਈ ਸੀ
ਹੁਣ ਤਾਂ ਫੋਨ
ਮਹੀਨੇ
ਫੋਨ ਨੇ ਜ਼ਿਆਦਾ ਪ੍ਰੋਬਲਮ ਕ੍ਰੀਏਟ ਕੀਤੀ ਆ
ਆਇਆ ਜੀ ਗੱਲ ਕਰਾਂਗੇ ਫੋਨ ਵਿੱਚੇ ਲਾ ਦਿੰਦੀਆਂ ਲੜਦੇ ਲੜਦੀ ਫੋਨ ਚੱਲਦਾ ਹੁੰਦਾ।
ਸਹੀ ਆ
ਵੀ ਆ ਵੇਲਾ ਮੰਮੀ ਕਿਆ ਬੋਲਦੇ ਆ।
ਸਹੀ ਆ।
ਮੇਰੀ ਤੇਰੇ ਮੁੰਡੇ ਦੀ ਸੁਲਾ ਮਾਸੀ ਕਰਾਉਂਦੀ ਹੁੰਦੀ।
ਉਹੀ ਤਾਂ ਹੈ ਹੁਣ ਤਾਂ ਸਮਾਂ ਹੀ ਬਹੁਤ ਆ ਗਿਆ ਅੱਗੇ।
ਨਹੀਂ ਆ ਫੋਨਾਂ ਨਾਲ ਸਹੀ ਗੱਲ ਘਰ 'ਚ ਲੜਾਈਆਂ
ਬਹੁਤ
ਜ਼ਿਆਦਾ
ਜ਼ਿਆਦਾ ਵਧੀਆ।
ਹਾਂਜੀ ਹਾਂ ਹਾਂ ਹਾਂ।
ਹੂੰ।
ਮਤਲਬ ਸਹਿਣ ਸ਼ਕਤੀ ਘਟ ਗਈ।
ਫੋਨਾਂ ਨੇ ਜ਼ਿਆਦਾ ਪੱਟੀ ਵੇਚ ਕੇ।
ਹਾਂਜੀ ਹਾਂਜੀ।
ਹਾਂਜੀ ਹਾਂ ਹਾਂ ਹਾਂ।
ਜ਼ਿਆਦਾ ਆਉਂਦਾ ਤਾਂ ਵੀ ਲੜ ਪਏ ਭਿੜ ਪਏ ਚੱਲ ਸ਼ਾਮ ਨੂੰ ਇਕੱਠੇ ਹੋ ਜੂਗੇ ਨੇ ਅਗਲੇ ਦਿਨ
ਹੂੰ।
ਬੈਠ ਜਾਓ ਦੀਦੀ ਥੋੜੀ
ਇਕੱਠੇ ਹੋ ਜੂਗੇ। ਹਾਂ ਹੁਣ ਤਾਂ ਫੋਨ ਪਰ ਜਦ ਜਦ ਦੂਜੀ ਸਾਈਡ ਤੇ ਨਾ ਪੁੱਤ ਮੈਂ ਹੈਗੀ ਤੂੰ ਹੈ ਤੈਨੂੰ ਕਹਿ
ਕੋਈ ਨੀ ਤੇ ਤੇ
ਹਾਂਜੀ ਹਾਂਜੀ।
ਕੇ ਮੈਂ ਦਿੱਤਾ। ਬਸ ਐਨੇ ਤੇ ਚੌੜਾ ਨਾ ਨੂੰ ਨੇ ਉਹਨੂੰ ਬੁਲਾਉਣਾ ਨਾ ਉਹਨੇ ਬਸ ਖੇਲ ਖਤਮ।
ਹਾਂ।
ਇਹ ਰਿਸ਼ਤੇ ਸਾਲੇ ਬਾਰ-ਬਾਰ ਨਹੀਂ ਹੁੰਦੇ।
ਹਾਂਜੀ ਹਾਂ ਹਾਂ।
ਨਾ ਚੰਗਾ ਬੰਦਾ ਬਾਰ-ਬਾਰ ਮਿਲਦਾ।
ਇਹ ਤਾਂ ਮਾੜੀ ਮੋਟੀ ਚੱਲਦੀ ਹੀ ਰਹਿੰਦੀ ਲੜਾਈ ਭਾਈ ਤਾਂ ਪਹਿਲਾਂ ਵੀ ਤੇ ਚੱਲਦੀ ਹੋਤੀ।
ਹਾਂ।
ਹੂੰ।
ਪਹਿਲਾਂ ਵੀ ਚੱਲਦੀ ਤੇ ਹੁਣ ਵੀ ਚੱਲੀ ਜਾਣੀ ਆ ਤਾਂ ਚੱਲੀ ਹੀ ਜਾਂਦੀ ਹੁੰਦੀ ਹੈ ਜਿੱਥੇ ਦੋ ਭਾਂਡੇ
ਹਾਂ।
ਪਰ ਅੱਗੇ ਏਦਾਂ ਇੰਨੀ ਇੰਨੇ ਫੋਨ ਨਹੀਂ ਸੀ ਹੁੰਦੇ ਫੋਨਾਂ
ਸੱਤਰ ਕਰੀ
ਹਾਂਜੀ।
ਕਰਕੇ ਜਿੱਦਾਂ ਨਾ।
ਹਾਂਜੀ।
ਫੋਨਾਂ ਨੇ ਪੱਟੀ ਜ਼ਿਆਦਾ ਮਿਸ ਕਰਤੀ ਜੀ।
ਹਾਂ ਹਾਂ।
ਹਾਂਜੀ ਹਾਂ ਹਾਂ।
ਬਰਦਾਸ਼ਤ ਕਰਦੇ ਵੀ ਹੈ।
ਹੁਣ ਤਾਂ ਹਜੇ ਘਰ ਕੋਈ ਗੱਲ ਹੁੰਦੀ ਨੀ ਬਾਹਰ ਪਹਿਲਾਂ ਹੀ ਜਿੱਦਾਂ
ਉਹ ਬੋਲ ਬੋਲ ਕੇ ਫੇਰ ਉਦਾਂ ਦੇ ਹੋ ਜਾਂਦੇ ਆ, ਬਾਹਰ ਗੱਲ ਫੈਲੀ ਹੁੰਦੀ ਆ।
ਪਤਾ ਹੋਰ?
ਬਿਲਕੁਲ ਬਿਲਕੁਲ।
ਨਾ ਹੁਣ ਜੇ ਜੇ, ਆਹ ਇੱਕ ਇਹ ਵੀ ਹੈਗਾ ਜੇ ਹੁਣ ਆਪਣਾ ਕੋਈ ਰਿਸ਼ਤਾ ਬਣਾ ਹੋਇਆ ਬਣਿਆ ਵਾ ਫੋਨਾਂ ਦੇ ਥਰੂ ਹੈ ਆਪਣਾ ਵੀ।
ਹਾਂਜੀ ਹਾਂ ਹਾਂ।
ਤੁਸੀਂ ਸਾਨੂੰ
ਨਹੀਂ ਚੰਗਾ ਚੰਗਾ ਵੀ ਹੈਗਾ ਤੇ
ਇਹ ਵੀ ਇਹ ਵੀ
ਹਾਂ ਮੈਂ ਬੈਠ
ਬੈਡ ਵੀ ਹੈਗਾ ਇਹ ਆਪਣੇ ਤੇ ਅਸੀਂ ਕਿਹੜੇ
ਹਾਂਜੀ।
ਜੇ ਲਿਮਟ ਹਾਂ ਜੇ ਲਿਮਟ ਤੋਂ ਜ਼ਿਆਦਾ ਯੂਜ਼ ਕਰਦੇ ਆ ਤਾਂ ਬੈਡ ਆ ਇਹ।
ਵੇ ਨਾਲ ਲੈਣਾ।
ਜੇ ਅਸੀਂ ਆਪਣੇ ਲਿਮਟ ਤੋਂ ਯੂਜ਼ ਕਰਾਂਗੇ ਤਾਂ ਸਭ ਕੁਝ ਇਹਦੇ ਦੇ ਵਿੱਚ ਹੀ ਰਹਿ ਗਿਆ।
ਹਾਂਜੀ ਹਾਂ।
ਹਾਂਜੀ ਹਾਂਜੀ।
ਹਾਂਜੀ।
ਹੂੰ।
ਇਹਦੇ 'ਚ ਸੀਮਿਤ ਆ ਸਾਰਾ ਕੁਝ ਹਾਂਜੀ ਹਾਂਜੀ ਹਾਂਜੀ।
ਚੰਗੀਆਂ ਗੱਲਾਂ ਵੀ ਆ ਵਿੱਚ ਚੰਗੀਆਂ ਗੱਲਾਂ ਵੀ ਬਹੁਤ ਆ।
ਬਿਲਕੁਲ। ਹੂੰ ਇਹ ਤਾਂ ਹੈ ਜੀ।
ਕੌਮਾ ਦੇ ਦਿਨ ਕੌਮਾ ਦੇ ਕਾਹਦੇ ਦਿਨ ਨਾਨੂ ਆਇਆ ਮੈਂ ਕਹਿੰਦਾ ਨਾਨੂ। ਬੀਜੀ।
ਇਹ ਦੋ ਮੈਡਮਾਂ ਬਾਹਰ ਕਿਆ ਕਰਦੀਆਂ ਸ਼ੁੱਧ ਮਾਸੀ ਭਾਣਜੀ
ਦੇਖ ਲਓ।
ਲੜੇ ਨਾ ਪੈਣ ਕਿਤੇ।
ਉਹ- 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 ਮਨਕੀਰਤ ਨੂੰ ਫੜ ਲਓ।
ਮਾਸੀ ਬਣਦੀ ਆ।
ਅਹ ਕਿਤੇ
ਆ ਜੁੰਡੇ ਜੁੰਡੀ ਨੂਰ ਤਾਂ ਸਾਡੀ
ਮਨਕੀਰਤ ਓਏ।
ਗੁੱਤਮ ਗੁੱਤੀ ਹੋਈ ਪਿਆ ਹੁਣ।
ਕਿੱਥੇ ਆ ਗਿਆ ਤੂੰ? ਨਾਨੀ ਜੀ ਕੋਲ। ਨਾਨੀ ਜੀ ਕੋਲ ਆ ਗਿਆ? ਖੁਸ਼ ਹੋ ਗਿਆ।
ਹੁਣ ਪਹੁੰਚੀ ਇੱਧਰ ਦੀ ਗੱਲ ਆ।
ਹੁਣ ਗਈ ਨਹੀਂ ਗੱਲ।
ਨਹੀਂ ਅੰਕਲ।
ਗਏ? ਹਾਂਜੀ ਚਲੀਏ?
ਤੁਹਾਡੇ ਵੱਲ ਨਹੀਂ ਦੇਖਣਾ।
ਹਾਂਜੀ ਚਲੋ।
ਬੈਠ ਜਾਓ ਥੋੜੀ ਦੇਰ ਹੋਰ।
ਨਹੀਂ ਫਿਰ ਇਹਨਾਂ ਦੇ ਵੀ ਦੁੱਧ ਵਾਲਿਆਂ ਨੇ ਆ ਜਾਣਾ ਨਾ।
ਅੱਛਾ ਅੱਛਾ ਜੀ।
ਹਾਂ ਕਮਨ ਕਮਨ
ਹਾਂਜੀ ਅਸੀਂ ਬਸ ਰੱਖੇ ਹੋਆ ਨਾ।
ਅੱਛਾ ਪਸ਼ੂ ਰੱਖੇ ਹੋਏ ਠੀਕ ਹੈ ਠੀਕ ਹੈ ਫਿਰ ਤਾਂ ਤੁਹਾਡਾ ਵੀ ਸਾਡੇ ਵਾਲਾ ਹੀ ਕੰਮ ਹੈ ਜੀ।
ਕੋਈ ਗੱਲ ਨੀ, ਠੀਕ ਆ।
ਹਾਂਜੀ।
ਨਹੀਂ ਫੇਰ ਅਸੀਂ ਤੁਹਾਡੀ ਮਜਬੂਰੀ ਸਮਝ ਸਕਦੇ ਹਾਂ ਜੀ।
ਹਾਂਜੀ ਉਹ ਕਿਤੇ ਕਹਿ ਕੇ ਆਂਦਾ ਆ ਫਿਰ ਬਾਅਦ ਚ ਤੁਹਾਡੇ ਜ਼ਿਆਦੇ ਆ ਥੋੜੇ ਸਾਡੇ ਥੋੜੇ ਘੱਟ ਆ।
ਭਾਬੀ ਉਹ ਫੜ ਲਓ ਮਨਕੀਰਤ। ਹਾਂਜੀ ਹਾਂਜੀ।
ਹਨਾ
ਚਲੋ ਓਕੇ ਜੀ।
ਠੀਕ ਹੈ ਜੀ ਹਾਂਜੀ।
ਚਲੋ ਚਲੋ।
ਮੱਝਾਂ ਵੀ ਆ ਜੀ ਗਾਈਆਂ ਵੀ ਆ ਜੀ।
ਕਿਆ ਵਧੀਆ ਮੌਸਮ ਆ ਬਾਹਰ।
ਹਾਂਜੀ।
ਇੱਧਰ ਵੀ
ਓ ਯਾਰ ਠੰਡਾ ਮੌਸਮ ਆ ਬਾਹਰ ਤਾਂ।
ਬਾਹਰ ਵੀ ਵੈਸੇ ਮੌਸਮ ਤਾਂ ਵਧੀਆ ਹੋਇਆ ਵਾ।
ਹਵਾ ਚੱਲਣ ਲੱਗੀ।
ਅਸੀਂ ਗਾਈਆਂ ਮੱਝਾਂ ਦੋ ਆ ਗਾਈਆਂ ਪੰਜ ਛੇ।
ਨੂਰੂ ਇੱਧਰ ਪੁੱਤ ਹੈਲੋ ਤਾਂ ਕਰ ਲਓ।
ਨੂਰੂ ਸਤਿ ਸ਼੍ਰੀ ਅਕਾਲ ਤਾਂ ਕਰੀ ਨੀ ਪੁੱਤ ਤਾਂ ਅੱਜ।
ਉਹ ਦਾਦੀ ਗਈ ਦਾਦੀ ਗਈ ਉਹਦੇ ਮੈਂ ਵੀ ਦਾਦੀ। ਇਹ ਤਾਂ ਪੁੱਤ ਕਿੱਥੇ ਨੂੰ ਜਾਣ ਡਈ ਇਹਦੀ ਪਿਛਲੀ।
ਲੈ ਬੱਚੇ ਆ ਬੱਚਿਆਂ ਦੇਣਾ ਨਹੀਂ ਸੀ ਪਹਿਲੀ ਵਾਰ ਆਏ ਵਿਚਾਰੇ।
ਆ ਤੂੰ ਨਾਨੂ ਦੀ ਗੋਦੀ ਚੜ ਗਿਆ ਨਾਨੂ ਮੰਨ ਲਿਆ ਉਹਦਾ ਤਾਂ ਬੜਾ ਨਾਨੂ ਆ।
ਚਲੋ ਠੀਕ ਆ ਭੂਆ ਜੀ ਫੇਰ ਮਾਰਿਓ ਛੇਤੀ ਛੇਤੀ
ਠੀਕ ਆ ਜੀ ਆਉਂਗੇ ਠੀਕ ਆ ਜੀ।
ਬੰਗਿਆਂ ਵੱਲ ਬੰਗਿਆਂ ਵੱਲ।
ਅੱਗੇ ਵੱਲ ਹਾਂ ਅੱਗੇ ਉੱਧਰ ਆ
ਹਾਂ ਹਾਂ ਜਦੋਂ ਰਾਜਾ ਸਾਹਿਬ ਨੇ ਜਾਂਦੇ ਅੱਜ ਹੀ ਜਾਇਆ ਕਰਿਓ।
ਕੋਈ ਗੱਲ ਨਹੀਂ ਕੋਈ ਨਹੀਂ ਜ਼ਰੂਰ ਸ਼ੋਰ ਪੱਕਾ ਜੀ ਪੱਕਾ ਪੱਕਾ।
ਹਾਂਜੀ ਹਾਂਜੀ ਮਸ਼ੀਨ ਵਾਲੇ ਪੁੱਛ ਕੇ ਚਲੇ ਜਾ।
ਟੱਚ ਚ ਰਿਓ ਸਾਡੇ ਨਾਲ। ਹਾਂ ਫੇਰ।
ਹਾਂਜੀ ਹਾਂਜੀ। ਨਹੀਂ ਜਦੋਂ ਉੱਥੇ ਗਏ ਕੰਮ ਹੈ ਮਸ਼ੀਨ ਵਾਲਿਆਂ ਦੇ ਕਹਿ ਕੇ ਪਾਲੇ ਦੀ ਚੱਕੀ ਕਹਿ ਕੇ ਕਿਤੇ ਵੀ ਚੀਜ਼ ਉਹਦਾ ਮਸ਼ੀਨ ਵਾਲੇ ਕਹਿੰਦੇ ਆ ਸਾਨੂੰ।
ਠੀਕ ਆ ਠੀਕ ਆ ਠੀਕ ਆ।
ਅੱਛਾ ਜੀ।
ਠੀਕ ਹੈ ਠੀਕ।
ਠੀਕ।
ਪਾਲੇ ਹਾਂਜੀ
ਚਲੋ ਠੀਕ ਆ ਫੁੱਫੜ ਜੀ ਫਿਰ।
ਹਾਂਜੀ।
ਠੀਕ
ਠੀਕ ਆ ਬੂਆ ਜੀ।
ਮੇਰੇ ਵੀ ਡੰਗਰ ਬਾਤਾਂ ਮਾਰ।
ਸਤਿ ਸ਼੍ਰੀ ਅਕਾਲ।
ਹਾਂ ਕਾਹਦੇ ਪਰ ਜਾਣਾ?
ਤੂੰ ਦੋ ਦਿਨ ਤੱਕ ਪਹੁੰਚ
ਹੁਣ ਉੱਥੇ ਲੱਗੇ ਪਏ
ਕੋਈ ਨੀ।
ਤੂੰ ਉੱਥੇ ਤੇ ਮੈਂ ਤੇ ਉਰੀ ਆ। ਅਨੂਰ ਕਹਿੰਦੀ ਮੈਂ ਵੀ ਜਾਣਾ ਮੰਮਾ। ਮੈਂ ਕਿੱਥੇ ਚੱਲੀ?
ਮੈਂ ਕਿਆ ਕਰਨਾ ਪੁੱਤ ਉੱਥੇ।
ਚਲੋ ਠੀਕ ਆ।
ਠੀਕ ਹੈ ਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ ਸਤਿ ਸ਼੍ਰੀ ਅਕਾਲ।
ਆਪ ਕਰ ਦੋ ਆਪ ਵੀ ਕਰ ਦੇ।
ਓਕੇ ਜੀ ਬਾਏ ਬਾਏ।
ਬਾਏ ਬਾਏ ਬਾਏ।
ਹਾਂ ਹੁਣ ਕਰ।
ਹੁਣ ਕਰੀ ਆ। ਸਤਿ ਸ਼੍ਰੀ ਅਕਾਲ ਕਰੋ। ਸਤਿ ਸ਼੍ਰੀ ਅਕਾਲ।
ਬਾਏ ਕਰਦੇ
ਬਾਏ ਬਾਏ ਜੀ।
ਬਾਏ।
ਬਾਏ।
ਇੱਕ ਆ ਗਈ ਸਾਡੇ। ਐ, ਤੂੰ ਤਾਂ ਨਾਨਾ ਕਿਹਾ ਕਰ ਮੈਨੂੰ ਮਾਛੜ ਨਾ ਕਿਹਾ ਕਰ ਤੂੰ।
ਚਲੋ ਜੀ।
ਹਾਂ ਬਸ। ਚਲੋ।
ਨਾਨਾ ਕਿਹਾ ਕਰ। ਚਲੋ।